ਸੋਹਣਾ ਲੱਗਦਾ।
ਬਾਹਲੇ ਸੋਹਣੇ ਲੱਗਦੇ ਹੋ। ਅੱਜ ਤਾਂ ਨਾ ਉਹ ਗਾਣਾ ਗਾਉਣ ਨੂੰ ਜੀ ਕਰੀ ਜਾਂਦਾ, ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ।
ਅੱਛਾ, ਤੇ ਬਣ ਜਾ ਫਿਰ ਪੱਗ ਦੀ ਝੱਲ, ਰੋਕਿਆ ਤੈਨੂੰ ਕਿਸੇ ਨੇ? ਚਲ ਆ ਜਾ, ਲੇਟ ਹੋਈ ਜਾਣਾ ਹੁਣ ਮੈਂ।
ਚੱਲੀਏ, ਹਾਂ ਲੇਟ ਨਾ ਹੋ ਜਾਈਏ, ਆ ਚੱਲੀਏ।
ਬੇਬੇ,
ਹਾਂ ਪੁੱਤ।
ਸੋਹਣਾ ਲੱਗਦਾ ਤੇਰਾ ਪੁੱਤ।
ਨਹੀਂ, ਮੈਂ ਸਦਕੇ ਜਾਵਾਂ, ਕਿਤੇ ਨਜ਼ਰ ਵੀ ਨਾ ਲੱਗ ਜਾ ਮੇਰੇ ਪੁੱਤ ਨੂੰ, ਬਹੁਤ ਸੋਹਣਾ ਲੱਗਦਾ ਹੈ। ਹੈਂ, ਜਿਉਂਦਾ ਰਹੇ ਪੁੱਤ।
ਆਸ਼ੀਰਵਾਦ ਦੇ ਬੇਬੇ, ਪਹਿਲੇ ਦਿਨ ਡਿਊਟੀ ਤੇ ਚੱਲਿਆ।
ਜਾ ਸਹੀ ਪੁੱਤ, ਤੇਰੀ ਬੱਲੇ ਬੱਲੇ ਹੋ ਜੂਗੀ।
ਸੋਹਣੇ ਲੱਗੀ ਜਾਂਦੇ ਹੋ।
ਹਾਂ, Thank you. ਕਿਆ ਓਏ,
ਲੱਗਦਾ ਤਾਂ ਸੋਹਣਾ ਯਾਰ ਤੂੰ ਵੀ ਵਰਦੀ ਚ ਹਨਾ, ਇੱਥੇ ਵੀ ਫਿਰਦਾ ਸੀ ਰੋਲਿਆ ਪਸ਼ੂਆਂ ਚ।
ਬਸ ਆਈ ਆ ਫਿਰ, ਹੁਣ ਤੁਸੀਂ ਆਦਤ ਪਾ ਲਓ ਮੈਨੂੰ ਵਰਦੀ 'ਚ ਦੇਖਣ ਦੀ।
ਦੇਖ ਲੈ, ਇਹਨੂੰ ਕੌਣ ਕਹਿ ਦੂ ਵੀ ਉਹੀ ਲਾਡੀ ਹੈ। ਹੈਂ?
ਚੱਲ ਊਂ ਤਾਂ ਬੇਬੇ ਵਧੀਆ ਹਨਾ, ਪਰੇ
ਉਹੀ ਤਾਂ ਗੱਲ ਹੈ।
ਹਾਂ ਪੁੱਤ,
ਨਿਕਲੇ ਨਰਕਾਂ ਚੋਂ।
ਹੋਰ
ਚੱਲ ਵਧੀਆ ਹੋਇਆ ਪੁੱਤ।
ਦੋਨੇ ਭਰਾ ਮੁਲਾਜ਼ਮ ਹੋ ਗਏ।
ਟਾਈਮ ਟਾਈਮ ਦੀ ਗੱਲ ਹੈ।
ਹਾਂ
ਹਾਂ, ਇਹ ਤਾਂ ਗੱਲ ਹੈਗੀ ਆ। ਬਾਪੂ ਕਿੱਧਰ ਗਿਆ? ਬਾਪੂ ਨੂੰ ਦੇਖਦਾ।
ਆ
ਓਏ ਆ ਸੀ ਪੁੱਤ।
ਲੈ
ਆਉਂਦਾ ਬਾਪੂ।
ਉਹ ਬੱਲੇ ਓ ਬੱਲੇ ਬਾਈ, ਉਹ ਮੈਂ ਤਾਂ ਸੱਚੀ ਐ ਲੱਗਣ ਲੱਗ ਗਿਆ ਵੀ ਸਾਡੇ ਘਰੇ ਪੁਲਿਸ ਕਿਵੇਂ ਆ ਗਈ।
ਆ ਗਿਆ।
ਉਹ ਵਾਹ ਪੁੱਤ।
ਲੈ ਤੇਰਾ ਪਿਓ ਵੀ ਡਰ ਗਿਆ। ਹਾਂ
ਹਾਂ
ਬਾਪੂ ਤੂੰ ਐਂ ਦੇਖੀ, ਜਦੋਂ ਹੁਣ ਮੈਂ ਪਿੰਡ ਵੇ ਦੀ ਗੇੜਾ ਦਿੱਤਾ ਨਾ, ਅੱਧੇ ਬੰਦੇ ਤਾਂ ਡਰ ਡਰ ਕੇ ਕਾਮਲੇ ਹੋ ਜਾਣਗੇ ਵੀ ਆਹ ਕੌਣ ਆ ਗਿਆ।
ਹਾਂ, ਨਾ ਸਹੀ ਗੱਲ ਹੈ।
ਸਹੀ ਗੱਲ ਹੈ ਪੁੱਤ।
ਵਧੀਆ ਲੱਗਦਾ ਪੁੱਤ,
ਹਾਂ
ਹਾਂ
ਬੜਾ ਸੋਹਣਾ ਲੱਗਦਾ। ਚੰਗਾ। ਹਾਂ ਹੂੰ
ਬਾਪੂ ਮੈਂ ਕਹਿੰਦਾ ਸੀ ਚੱਲ ਹੁਣ ਡਿਊਟੀ ਤਾਂ ਕਰਨ ਲੱਗ ਹੀ ਗਿਆ ਇਹ ਹਨਾ, ਇਹਨੂੰ ਮਾੜਾ ਜਿਹਾ ਐਂ ਕਹਿ ਦੇ ਵੀ ਇੱਕ ਤਾਂ ਕਿਸੇ ਤੋਂ ਪੈਸਾ ਧੇਲਾ ਨਹੀਂ ਲੈਣਾ ਰਿਸ਼ਵਤ ਦਾ, ਦੂਜਾ ਦਾਰੂ ਪੀ ਕੇ ਨਹੀਂ ਆਉਣਾ ਘਰੇ, ਠੀਕ ਆ?
ਹਾਂ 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 ਹਾਂ। ਨਾ ਨਾ, ਇਹ ਸਿਆਣੀ ਗੱਲ ਹੈ ਪੁੱਤ,
ਘਰੇ ਬਹਿ ਕੇ ਜਿੰਨੀ ਮਰਜ਼ੀ ਪੀ ਲੈ।
ਹਾਂ, ਚੱਲ ਕੋਈ ਗੱਲ ਨਹੀਂ ਬਾਪੂ, ਪੈਸੇ ਤਾਂ ਆਪਾਂ ਕਰਾਉਣਾ ਕੀ ਹੈ, ਸੁੱਖ ਨਾਲ ਗਵਰਨਮੈਂਟ ਦੀ ਤਨਖਾਹ ਹੀ ਬਹੁਤ ਹੈ ਕਿ ਨਹੀਂ?
ਪੈਸਾ ਤਾਂ ਕਿਸੇ ਤੋਂ ਨਹੀਂ ਲੈਣਾ ਹਨਾ। ਹਾਂ ਹਾਂ, ਵਾਧੂ ਹੈ।
ਹਾਂ।
ਕਿਤੇ ਉਹ ਗੱਲ ਨਾ ਹੋਵੇ ਇੱਥੋਂ ਪਸ਼ੂਆਂ ਚੋਂ ਨਿਕਲਿਆ ਗਾਂਹ ਜਾ ਕੇ ਕਿਤੇ ਰਿਸ਼ਵਤ ਚ ਫਸ ਜੇ, ਹੋਰ ਬੇਇੱਜ਼ਤੀ ਕਰਾ ਕੇ ਧਰ ਦੇ।
ਨਾ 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 ਨਾ, ਉਹ ਤਾਂ ਬੇਇੱਜ਼ਤੀ ਬਾਹਲੀ ਹੋ ਜੂ ਪੁੱਤ, ਆ ਤਾਂ ਪੰਜ ਤਾਂ ਤਨਖਾਹ ਹੀ ਬਥੇਰੀ ਹੈ।
ਉਹ ਨਹੀਂ, ਬਥੇਰੀ ਹੈ ਬਾਪੂ। ਅੱਗੇ ਦੱਸ ਗਏ ਆਪਾਂ, ਮੇਰੀ ਗੱਲ ਸੁਣ, ਰਿਸ਼ਵਤ ਦੇ ਪੈਸੇ ਤੇ ਚੱਲਦੇ ਸੀਗੇ ਕਿ ਨਹੀਂ?
ਆਹੋ ਹਾਂ, ਸਹੀ ਗੱਲ ਹੈ।
ਖੇਤੀ ਕਰਕੇ ਵੀ ਸਾਰੇ ਹੀ ਹੈ। ਹੈਂ?
ਹਾਂ ਹਾਂ,
ਚੱਲ ਕੋਈ ਨਹੀਂ, ਪਹੁੰਚ ਫਿਰ ਟਾਈਮ ਤੇ, ਪਹਿਲੇ ਦਿਨ ਹੀ ਨਾ ਲੇਟ ਹੋ ਜੀ।
ਨਹੀਂ ਨਹੀਂ, ਜਾਣਾ ਬਸ ਮੈਂ।
ਹੋਰ ਪੁੱਤ, ਸੱਚੀ ਗੱਲ ਹੈ, ਤੂੰ ਲੇਟ ਨਾ ਹੋ ਜੀ, ਜਾ ਕੋਈ ਚੱਜ ਦਾ ਬੰਦਾ ਮੱਥੇ ਲਾ ਲਈ।
ਹਾਂ, ਮੈਂ ਕੁਲਦੀਪ ਨੂੰ ਕਿਹਾ ਸੀ, ਮੈਂ ਤੇ ਕੁਲਦੀਪ ਜਾਂਦੇ ਅੱਜ ਬੱਸ ਤੇ ਜਾਵਾਂਗੇ ਕਿਤੇ।
ਤੇ ਕੁੜੇ ਰੋਟੀ ਖਵਾਤੀ ਸੀ ਮੁੰਡੇ ਨੂੰ?
ਹਾਂਜੀ ਹਾਂਜੀ, ਰੋਟੀ ਤਾਂ ਖਾ ਲਈ ਮੰਮੀ ਇਹਨਾਂ ਨੇ।
ਹਾਂ
ਚੱਲ ਐਂ ਕਰੀ,
ਤੇ
ਤੇਰੇ ਘਰ ਵਾਲਾ ਪਹਿਲੇ ਦਿਨ ਡਿਊਟੀ ਜਾ ਰਿਹਾ, ਕੋਈ ਮੂੰਹ ਮਿੱਠਾ ਕਰਾ
ਆਹ ਗੱਡੀ ਜੀ ਕਰਾ ਲੈਣਾ ਲੋਟ ਮੈਂ,
ਹਾਂ
ਦਿੰਦੀ ਗਾ।
ਇਹ ਲੈ ਜਾ ਕਰੀ।
ਹਾਂ, ਐਂ ਕਰ ਲਈ ਫਿਰ ਬਈ, ਆਹ ਟਾਇਰ ਜੇ ਪੈਂਚਰ ਹੋਏ ਖੜੇ ਆ, ਇਹਨਾਂ ਨੂੰ ਲੋਡ ਕਰਾ ਲਈ ਹਨਾ।
ਹਾਂ
ਆਹੋ ਇਹਨੂੰ ਕਰਾ ਲਾਂਗੇ ਲੋਟ, ਕਿਉਂ ਆਇਆ ਮੈਂ ਤਾਂ ਮੋਟਰਸਾਈਕਲ ਲੈ ਜਾ ਕਰੂੰ। ਚੱਲ
ਚੱਲ ਕੋਈ ਗੱਲ ਨਹੀਂ ਬਈ, ਇਹ ਤਾਂ ਠੀਕ ਹੈ ਗੱਲ ਹਨਾ, ਵਧੀਆ। ਨਾਲੇ ਬੱਸ ਤੇ ਜਾਣਾ ਮੈਂ ਵੀ ਭੈੜਾ ਲੱਗੂਗਾ,
ਬਾਕੀ ਰੋਜ਼ ਤਾਂ ਹੋਵੇ ਹੁਣ।
ਨਾ ਨਾ, ਲੈ ਹੁਣ ਤਾਂ ਤੂੰ ਪੁਲਿਸ ਵਾਲਾ ਬਣ ਗਿਆ ਪੁੱਤ,
ਕਹਿਣਗੇ ਵਰਦੀ ਪਾਈ ਆ, ਆਉਂਦਾ ਬੱਸ ਤੇ ਆ।
ਉਹਨੂੰ ਹੁੰਦੀ ਜੀ ਨੂੰ ਤਾਂ ਕੁਛ ਹੋਣਾ ਵੀ
ਹੁਣ ਉਹੋ ਜਿਹੇ ਬਣ ਕੇ ਰਹਿ।
ਚੱਲ ਠੀਕ ਹੈ, ਛੱਡ ਲੈ, ਚੰਗਾ।
ਚੰਗਾ ਚੱਲ ਵਧਾਈਆਂ ਤੈਨੂੰ।
ਲੈ ਮਿੱਠਾ ਮੂੰਹ ਕਰਕੇ ਜਾਈ,
ਅੱਛਾ,
ਆਹੋ, ਆ ਜਾ ਭਾਈ ਮਨਿੰਦਰ, ਜਲਦੀ ਕਰ।
ਉਹ ਲੈਣ ਗਈ ਐ ਮਨਿੰਦਰ। ਹਾਂ
ਲੇਟ ਨਾ ਹੋ ਜਾ, ਮੈਂ ਪਹਿਲਾਂ ਹੀ ਬਹੁਤ ਲੇਟ ਆ।
ਮੈਂ ਤਾਂ ਨਹੀਂ,
ਤੂੰ ਮਿੱਠਾ ਹੀ ਮਿੱਠਾ ਹੈਗਾ, ਲੇਟ ਹੋ ਜਾਊਗਾ ਪਹਿਲੇ ਦਿਨ ਹੀ, ਅਗਲੇ ਨੂੰ ਉਹ ਐਂ ਸਮਝਣਗੇ ਪਤਾ ਨਹੀਂ ਵੀ ਟਾਈਮ ਦਾ ਪਾਬੰਦ ਨਹੀਂ ਹੈਗਾ।
ਹੋਰ ਕੀ,
ਸਹੀ ਗੱਲ ਹੈ ਪੁੱਤ, ਨਹੀਂ ਤਾਂ ਫਿਰ ਹੱਥ ਨੇ ਮੂੰਹ ਕਰਾਰਾ ਹੀ ਕਰ ਲਾਂਗੇ।
ਜਾ, ਇਹਨੂੰ
ਉਹ ਤਾਂ
ਉਹ ਬਾਪੂ ਤੂੰ ਨਾ ਸੁਭਾਅ ਪਾ ਐਵੇਂ ਪੁੱਠਾ ਇਹਨੂੰ।
ਤਾਂ ਕਰਾਰੇ ਦੀ ਹੋਈ ਪਈ ਐ। ਹਾਂ
ਬਾਪੂ, ਉਹ ਤਾਂ ਹੁਣ ਕਰੇ ਹੀ ਕਰਾਂਗੇ।
ਹਾਂ ਪੁੱਤ,
ਹਾਂ
ਕਹਿੰਦੇ ਨੀ ਪੁਲਿਸ ਵਾਲਾ, ਕਹਿੰਦੇ ਜਦੋਂ ਜਿਵੇਂ ਜਿਵੇਂ ਢਿੱਡ ਵਧਾਊਗਾ ਉਵੇਂ ਉਵੇਂ ਰੈਂਕ ਵਧੂਗਾ, ਹੈ ਤੇ ਢਿੱਡ ਤਾਂ ਫਿਰ ਦਾਰੂ ਨਾਲ ਹੀ ਵਧੂਗਾ ਹੁਣ।
ਆਹੋ, ਦਾਰੂ ਨਹੀਂ ਵਧੂ, ਨਾਲੇ ਆਪਾਂ ਤਾਂ ਪੈਗ ਲਾ ਹੀ ਲੈਂਦੇ ਆ ਪੁੱਤ।
ਸੁਣ ਲੈ,
ਵਧੀਆ ਠੀਕ।
ਉਹ ਮਨਿੰਦਰ ਕੀ ਕਰਨ ਲੱਗ ਗਈ?
ਮੇਰੀ ਗੱਲ ਸੁਣੀ, ਖੰਡ ਹੈ ਜੀ, ਹੋਰ ਤਾਂ ਕੁਛ ਹੈ ਨਹੀਂ।
ਉਹ ਲਿਆ ਲਿਆ।
ਉਹ ਚੱਲ ਕੋਈ ਗੱਲ ਨਹੀਂ, ਖੰਡ ਹੀ ਲਿਆ।
ਕੋਈ ਨਾ ਖੰਡ ਦੇ ਦਾਣੇ ਪਾ ਦੇ ਚਾਰ ਮੂੰਹ ਵਿੱਚ।
ਹੈ ਚੱਲ ਠੀਕ ਹੈ, ਚੰਗਾ। ਹੈਂ?
All the best.
ਚੰਗਾ ਚੰਗਾ ਬਾਬੂ।
ਚੰਗਾ ਪੁੱਤ।
ਚੰਗਾ ਬੇਬੇ।
ਠੀਕ ਹੈ ਪੁੱਤ।
ਠੀਕ ਹੈ ਜੀ, ਚੰਗਾ ਭਾਬੀ, ਚੱਲ ਚੰਗਾ, ਛੱਡ ਲਿਆ।
ਹਾਂ।
ਚੱਲ ਪਹੁੰਚ।
ਠੀਕ ਹੈ।
ਚਲ ਮੈਂ ਵੀ ਕੰਮ ਕਰ ਲਾਂ, ਛੱਡ ਕੇ ਆਉਣੀ ਤੱਕ।
ਦੇਖ ਭਗਵਾਨ ਨੇ, ਇਹੋ ਜਿਹਾ ਦਿਨ ਤਾਂ ਸਭ ਤੇ ਆਵੇ, ਮੈਂ ਕਹਿੰਦਾ।
ਇਹ ਤਾਂ ਹੈ ਬਾਪੂ। ਚੱਲ ਕੋਈ ਨਹੀਂ, ਬਹਿ ਜਾ ਬਾਪੂ, ਰੋਟੀ ਪਾਣੀ ਖਾ ਲਾ ਤੂੰ ਵੀ ਹੈ।
ਠੀਕ ਹੈ, ਮੈਂ ਤਾਂ ਅੱਜ ਚਾਅ ਹੀ ਨਹੀਂ ਚੱਕਿਆ ਜਾਂਦਾ ਪੁੱਤਰਾ।
ਹਾਂ, ਜਾਣ ਦੇ ਇਹਨੂੰ ਘਰੇ।
ਅੱਜ ਇਹਨੂੰ ਰੋਟੀ ਕਿੱਥੇ ਚੰਗੀ ਲੱਗਦੀ ਹੈ।
ਚੱਲ ਕੋਈ ਨਹੀਂ, ਚਾਅ ਇਹਨੂੰ ਵੀ ਜ਼ਿਆਦੇ ਆ।
ਹਾਂ।
ਹੈਂ? ਦੇਖਿਆ ਹੈ ਅੰਦਰ ਗਾਣੇ ਵੇਖ ਲਾ ਗਾਉਂਦੇ।
ਹਾਂ।
ਬਣਦੀ ਸੀ ਅੰਮ੍ਰਿਤਾ ਵਿਰਕ। ਇਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਇਹਦੇ ਮੋਢੇ ਤੇ ਸਟਾਰ ਲੱਗਣ ਤੋਂ ਪਹਿਲਾਂ ਨਾ ਇਹ ਮੇਰੀ ਜੁੱਤੀ ਨੀਚੇ ਹੋਊਗਾ।
ਦੇਖ ਲੈ ਕੀ ਲੱਛਣ ਕਰਦੀ ਸੀ, ਅੰਦਰ ਦੋਨੇ ਜੀ ਚੋਜ ਕਰਨ ਲੱਗ ਰਹੇ ਸੀ।
ਨਹੀਂ, ਉਹਦਾ ਲੱਛਣ ਕਰਦੀ ਸੀ। ਉਹ ਦੇਖ ਲੈ ਕਿਵੇਂ ਟਾਈਮ ਤੇ ਉਹਨੂੰ ਭੇਜਿਆ ਤਿਆਰ ਬਿਆਰ ਕਰਕੇ ਹੈ। ਮਾੜਾ ਮੋਟਾ ਤੂੰ ਵੀ ਸਿੱਖ ਲੈ ਕੁਛ।
ਨਾ ਤੂੰ ਹੁਣ ਟਾਈਮ ਤੇ ਨਹੀਂ ਜਾਂਦਾਗਾ ਡਿਊਟੀ?
ਲੈ, ਵੀਰਾ ਤਾਂ ਤੈਨੂੰ ਹੀ ਬੋਲ ਕੇ ਚੱਲ ਜਾਂਦਾ, ਤੇਰੀ ਨਹੀਂ ਚੱਲਦੀ ਚੁਲਦੀ।
ਨਹੀਂ ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਬੋਲੀ ਜਾਣ ਦੇ, ਤੂੰ ਨਾ ਇਹਦੇ ਮੂਹਰੇ ਬੋਲਿਆ ਕਰ। ਹੈ ਤੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਦੇਖ ਕਿਵੇਂ ਚੌੜੀ ਹੋਈ ਫਿਰਦੀ ਸੀ, ਦੇਖ ਲੈ।
ਮੈਂ ਕਿੱਥੇ ਬੋਲਦੀ ਆ? ਦੇਖ ਲੈ, ਬਾਹਰ ਤਿੱਕਰ ਛੱਡਣ ਗਈ ਐ, ਐ ਨਹੀਂ ਕਿਹਾਗਾ ਵੀ ਮਾਂ ਤੂੰ ਛੱਡਿਆ ਬਾਹਰ ਤਿੱਕਰ, ਚੱਲ ਮੈਂ ਕੰਮ ਕਰ ਲਾਂ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਇਹ ਥੋੜੇ ਦਿਨ ਹੀ ਛੱਡ ਕੇ ਆਊਗੀ, ਠੀਕ ਹੈ ਨਾ? ਜਿਹੜੀ ਆਪਣੀ ਸਕੀਮ ਹੈ ਬਸ ਉਹ ਜਾਰੀ ਰੱਖੋ। ਹਾਂ
ਹੂੰ
ਸਹੀ ਗੱਲ ਹੈ,
ਠੀਕ ਹੈ,
ਹੂੰ ਹੁਣ ਤਾਂ ਬੁਲਬੁਲ ਵੀ ਮੰਮੀ ਆਪਣੇ ਨਾਲ ਹੈ।
ਬਸ ਫਿਰ ਆਪਾਂ ਤਿੰਨ ਜਣੀਆਂ ਹੋ ਗਈਆਂ, ਠੀਕ
ਹਾਂ
ਮੇਰੇ ਹੁੰਦੇ ਫਿਕਰ ਕਰਨ ਦੀ ਲੋੜ ਨਹੀਂ ਤੁਹਾਨੂੰ।
ਹੈ ਨਾ? ਬਸ ਪੁੱਤ, ਤੇਰੇ ਹੁੰਦੇ ਮੈਨੂੰ ਫਿਕਰ ਕਾਹਦਾ ਹੈ, ਜਦੋਂ ਤੂੰ ਹੈਗੀ ਐ।
ਹੂੰ,
ਦੋਵੇਂ ਭੈਣਾਂ ਰਲ ਕੇ ਹੀ ਕੰਮ ਕਰਨਾ ਤੁਸੀਂ।
ਉਹੀ ਤਾਂ ਗੱਲ ਹੈ।
ਹੈਂ,
ਹੂੰ ਹੂੰ ਹੂੰ
ਬਸ ਮੇਰੇ
ਚੰਗਾ ਪੁੱਤ, ਠੀਕ
ਟੈਨਸ਼ਨ ਨਾ ਲੈ ਮੰਮੀ।
ਤੇ ਛੱਡ ਦੋ।
ਹੈ।
ਚੱਲ ਦੇਖ ਲੈ ਕਿਵੇਂ ਵਹਿਬਤਾਂ ਕਰਦੀ ਸੀਗੀ। ਮੈਂ ਤੈਨੂੰ ਕਹਿੰਦੀ ਆ, ਤੂੰ ਵੀ ਮਾੜਾ ਜਿਹਾ ਲਗਾ ਰੱਖਿਆ ਕਰ, ਲਾਡੀ ਦੇ ਕੋਲ ਬੈਠਿਆ ਕਰ, 2 ਮਿੰਟ ਕੋਲ ਖੜਿਆ ਕਰ, ਉਹਦੀ ਤਾਰੀਫ ਤਰੂਫ ਹੀ ਕਰ ਦਿਆ ਕਰ।
ਲੈ ਹੁਣ ਉਹਦੇ ਮਗਰ ਮਗਰ ਤਾਂ ਲੱਗੀ ਪਈ ਆ ਮੈਂ, ਕਿਹਾ ਨਹੀਂ ਵੀ ਸੋਹਣੇ ਲੱਗੇ ਜਾਂਦੇ ਹੋ ਤੁਸੀਂ, ਉੱਥੇ ਬੈਠੇ ਨੂੰ ਕੰਗ੍ਰੈਚੁਲੇਸ਼ਨ ਕਹੀ ਹੈ, ਅਗਲਾ ਇੰਨੇ ਨਾਲ ਇੰਪ੍ਰੈਸ ਹੋ ਜਾਊਗਾ, ਦੇਖੀ ਤਾਂ ਚੱਲ।
ਅੱਛਾ, ਸਾਰਿਆਂ ਦੇ ਸਾਹਮਣੇ ਹੋਊਗਾ ਉਹ, ਜਦੋਂ ਕੱਲਾ ਹੋਵੇ ਉਦੋਂ। ਉਹ ਦੇਖ ਲੈ ਕਿਵੇਂ ਬਾਹਰ ਭੇੜ ਕੇ ਲੱਗੀ ਪਈ ਸੀ ਚੋਜੇ ਬੋਜੇ ਕਰਨ।
ਨਾ ਕੱਲਾ ਛੱਡਣ ਦਿੰਦੀ ਆ ਉਹਨੂੰ, ਸਾਰਾ ਦਿਨ ਤਾਂ ਉਹਦੇ ਨਾਲ ਨਾਲ ਫਿਰਦੀ ਰਹਿੰਦੀ ਆ, ਕੱਲਾ ਕਿਹੜੇ ਵੇਲੇ ਹੋਊਗਾ ਉਹ।
ਚਲੋ ਚੰਗਾ, ਮੈਂ ਤਾਂ ਕੰਮ ਕਰਦੀ ਆ ਕੋਈ ਆ, ਫੇਰ ਮੰਮੀ ਆ ਕੇ ਟੱਪੂਗੀ। ਉਹ ਤਾਂ ਹੁਣ ਮਹਾਰਾਣੀ ਚੜਾਉਣ ਗਈ ਹੈ ਨਾ।
ਚਲ ਚੰਗਾ, ਕਰ ਲੈ ਕੋਈ ਨਾ ਭੈਣੇ। ਦੇਖ ਲਾ ਇਹਨਾਂ ਦਾ ਕੀ ਬਣੂ ਕੀ ਨਾ, ਕਿਸੇ ਦਾ ਮੂੰਹ ਕਿੱਧਰ ਨੂੰ ਹੁੰਦਾ, ਕਿਸੇ ਦਾ ਮੂੰਹ ਕਿੱਧਰ ਨੂੰ ਹੁੰਦਾ। ਹੁਣ ਮੈਨੂੰ ਵਿੱਚ ਵਿਚਾਲੇ ਫਸਾ ਰੱਖਿਆ ਵੀ ਲਾਡੀ ਨਾਲ ਤੇਰਾ ਵਿਆਹ ਕਰਨਾ। ਮੈਨੂੰ ਤਾਂ ਨਹੀਂ ਲੱਗਦਾ ਵੀ ਮਨਿੰਦਰ ਇੰਨੇ ਸੌਖੇ ਤਰੀਕੇ ਨਾਲ ਮੰਨੂਗੀ। ਕੋਈ ਨਾ ਕੋਈ ਤਾਂ ਸਕੀਮ ਮੈਨੂੰ ਲੜਾਉਣੀ ਪੈਣੀ ਆ, ਤਾਂ ਹੀ ਮੇਰਾ ਕੰਮ ਬਣ ਸਕਦਾ, ਤਾਂ ਹੀ ਮੈਂ ਇਸ ਘਰ ਦੀ ਮਹਾਰਾਣੀ ਬਣ ਸਕਦੀ ਹਾਂ। ਨਹੀਂ ਤਾਂ ਫਿਰ ਕਿਤੇ ਨਾ ਕਿਤੇ ਹੋਰ ਰਿਸ਼ਤਾ ਹੋ ਜਾਊਗਾ, ਪਤਾ ਨਹੀਂ ਅੱਗੇ ਕਿਹੋ ਜਿਹੇ ਹੋਣਗੇ ਕਿਹੋ ਜਿਹੇ ਨਹੀਂ। ਇੱਧਰ ਐਂ ਤਾਂ ਹੈ ਵੀ ਮੇਰੀ ਦੀਦੀ ਹੈ, ਸਾਰੇ ਕੰਮ ਸੁਖਾਲੇ ਹੋ ਜਾਣਗੇ ਮੇਰੇ ਲਈ।
ਮੈਂ ਕਦੋਂ ਦਾ ਕਹੀ ਜਾਂਦਾ ਵੀ ਚੱਲ ਚੱਲ ਚੱਲ, ਪਤੰਦਰ ਨੂੰ ਦੀਂਦਾ ਵੀ ਨਹੀਂ ਕਿਤੇ। ਇੱਕ ਵੀ ਡਿਊਟੀ ਤੇ ਪਹਿਲਾ ਦਿਨ ਆ ਬੁੱਝ ਨੂੰ, ਐਂ ਤਾਂ ਪਤਾ ਨਹੀਂ ਵੀ ਜੇ ਬੱਸ ਲੰਘ ਗਈ ਫੇਰ ਕਿਵੇਂ ਪਹੁੰਚਾਂਗੇ, ਪਹਿਲੇ ਦਿਨ ਹੀ ਲਾਂਭਾ ਲੈ ਲੂ। ਆ ਇੱਥੇ ਰੱਖ ਕਿਆ।
ਕਿਆ
ਐ ਹਾਏ ਬਈ ਯਾਰ, ਜਮਾਂ ਦਿਲ ਖੁਸ਼ ਕਰਤਾ।
ਸੱਚ ਗਿਆ।
ਹਾਂ, ਪਰ ਲੇਟ ਹੋਈ ਜਾਂਦੇ ਆ ਯਾਰ।
ਦੇਖ ਉਹ ਯਾਰ ਲੇਟ ਤਾਂ ਹੋ ਗਏ, ਉਹ ਤੈਨੂੰ ਪਤਾ ਤਾਂ ਹੈ ਯਾਰ, ਘਰ ਦੇ ਵਿਹਾਰ ਜਾ ਕਰਨ ਲੱਗੇ, ਕਹਿੰਦੇ ਮੂੰਹ ਮਿੱਠਾ ਕਰਨਾ। ਬਾਕੀ ਹੁਣ ਸਾਰੇ ਜਾਣੇ ਮੇਰੇ ਆਲੇ ਦੁਆਲੇ ਖੜ ਗਏ, ਬਥੇਰਾ ਚਾਅ ਬਣਾਇਆ। ਇੱਕ ਗੱਲ ਤੈਨੂੰ ਹੋਰ ਦੱਸਾਂ, ਮਾਂ ਮੇਥੋਂ ਕਿੰਨਾ ਮੱਚਦੀ ਹੁੰਦੀ ਸੀ ਹੈ, ਜਦੋਂ ਅੱਜ ਵਰਦੀ ਪਾਈ ਮੈਂ ਖੁਸ਼ ਹੋ ਗਈ ਪੂਰਾ।
ਹੂੰ ਹੂੰ ਹੂੰ
ਕਹਿੰਦੀ ਵਾਹ ਓਏ ਵਾਹ, ਕਹਿੰਦੀ ਮੇਰੇ ਦੋਵੇਂ ਪੁੱਤ ਨੌਕਰੀ ਲੱਗ ਗਏ, ਸੀਨਾ ਚੌੜਾ ਹੋ ਗਿਆ ਮੇਰਾ। ਤੂੰ ਐਂ ਦੇਖ ਲੈ ਯਾਰ, ਜਿਹੜੀ ਚੀਜ਼ ਮੈਂ ਚਾਹੁੰਦਾ ਸੀਗਾ, ਠੀਕ ਹੈ, ਵੀ ਮੇਰੀ ਮਾਂ ਖੁਸ਼ ਹੋ ਜੇ ਮੇਰੇ ਤੇ, ਉਹ ਅੱਜ ਹੋ ਗਈ।
ਹਾਂ ਚਲ, ਉਹ ਤਾਂ ਗੱਲ ਤੇਰੀ ਮੈਂ ਮੰਨ ਗਿਆ।
ਹਾਂ
ਬਾਕੀ ਪਹਿਲੇ ਵਾਰੀ ਯਕੀਨ ਵੀ ਨਹੀਂ ਕਰੀ ਮੈਂ ਹਰੇਕ ਗੱਲ ਤੇ। ਇਹ ਤੇਰੀ ਨਹੀਂ ਆ, ਵਰਦੀ ਦੀ ਕਦਰ ਪਈ ਆ ਪਤੰਦਰਾ, ਹੈ ਤੇਰੀ ਮਿਹਨਤ ਦੀ ਪਈ ਆ।
ਹਾਂ, ਜਿਹੜੀ ਗੱਲ ਇਹੀ ਤਾਂ ਗੱਲ ਆ ਵਰਦੀ ਨੂੰ ਤੈਨੂੰ ਪਤਾ, ਜਦੋਂ ਆਪਾਂ ਸਵਾਣੀ ਦੇ ਕੇ ਆਏ ਸੀਗੇ, ਉੱਥੇ ਜਿਹੜੇ ਆਪਾਂ ਪੈਸੇ ਦੇ ਕੇ ਆਂਦੇ ਆ, ਉਹ ਵੀ ਮਾਂ ਨੇ ਦਿੱਤੇ ਆ।
ਹੂੰ
ਕਹਿੰਦੀ ਆਹ ਚੱਕ, ਕਹਿੰਦੀ ਪੈਸੇ। ਮੈਨੂੰ ਅੱਜ ਤੱਕ ਕਦੇ ਉਹਨੇ 2 ਰੁਪਏ ਨਹੀਂ ਦਿੱਤੇ ਸੀ, ਤੂੰ ਆਪ ਦੇਖ ਲੈ 7-8 ਹਜ਼ਾਰ ਰੁਪਇਆ ਦਿੱਤਾ ਮੈਨੂੰ ਐਤਕੀ ਉਹਨੇ।
ਕਮਾਲ, ਮੰਨ ਗਿਆ ਨਾ।
ਹੈ ਸੋਹਣਾ ਹੋ ਗਿਆ ਯਾਰ।
ਚੱਲ ਸੋਹਣਾ ਹੋ ਗਿਆ ਕੰਮ ਸਾਰਾ ਹੀ।
ਮੇਰੀ ਘਰ ਵਾਲੀ ਵੀ ਕਹਿੰਦੀ, ਕਹਿੰਦੀ ਬਹੁਤ ਸੋਹਣੇ ਲੱਗਦੇ ਹੋ ਤੁਸੀਂ।
ਹਾਂ ਹੂੰ ਨਹੀਂ ਦਸੀ ਆ ਨਾ।
ਕਹਿੰਦੀ ਗਾਣਾ ਗਾਇਆ ਅੱਜ ਉਹਨੇ ਮੈਨੂੰ ਦੇਖ ਕੇ, ਕਹਿੰਦੀ ਤੇਰੀ ਪੱਗ ਦੀ ਝਾਲਰ ਬਣ ਜਾਵਾਂ।
ਹਾਂ ਹਾਂ, ਨਹੀਂ ਹੱਕ ਬਣਦਾ ਯਾਰ, ਬਹੁਤ ਤੰਗੀ ਦੇਖੀ ਆ।
ਹੱਕ ਬਣਦਾ ਨਾ, ਖੁਸ਼ ਹੋਈ ਆ ਯਾਰ ਉਹ ਪੂਰਾ।
ਹਾਂ, ਬਾਕੀ ਦੂਜੀ ਗੱਲ ਆਏ ਆ, ਪਹਿਲਾ ਦਿਨ ਆਪਾਂ ਹੁਣ ਚੱਲ ਗਏ ਤੇ ਲੇਟ ਫੇਟ ਹੋ ਗਏ ਨਾ, ਪਹਿਲੇ ਦਿਨ ਹੀ ਨਾ ਲਾਂਭਾ ਲੈਣੀ, ਟਾਈਮ ਤੇ ਪਾਬੰਦ ਰਹਿਣਾ ਯਾਰ ਤੂੰ, ਬਸ ਮੇਨ ਗੱਲ ਇਹ ਆ।
ਆਪਣੇ ਕੋਲੇ ਮਿੰਟ 3 ਹੀ ਰਹਿ ਗਏ ਹੈ, ਤੂੰ ਆ ਜਾ ਫਿਰ ਚੱਲੀਏ।
ਹਾਂ ਚੱਲ ਕੋਈ ਨੀ, ਹੋਰ ਸੁਣਾ ਦੇ, ਗੱਲ ਕਰਨੀ ਆ ਤਾਂ ਕੋਈ।
ਮੈਂ ਆਇਆ ਗੱਲਬਾਤ ਤਾਂ ਕੀ ਕਰਨੀ ਆ, ਤੂੰ ਆ ਜਾ ਯਾਰ, ਲੇਟ ਹੋ ਜਾਂਗੇ।
ਚੱਲ ਚੱਲ ਚੱਲ, ਤੈਨੂੰ ਬਿਹਾਰ ਕਰਿਆ ਆਉਣਾ ਉੱਥੋਂ ਤੱਕ ਤੇਰਾ ਮੈਂ।
ਹੈ ਭੱਜਾ।
ਮੇਰਾ ਵੀ ਯਾਰ ਲੱਗ ਗਿਆ ਭਾਵੇਂ ਨਾ, ਸੀਨਾ ਚੌੜਾ ਹੋ ਗਿਆ ਯਾਰ।
ਉਹ ਹਾਂ ਹਾਂ ਠੇਕੇਦਾਰ ਸਾਹਿਬ, ਕੋਈ ਗੱਲ ਨਹੀਂ, ਉਹ ਮੈਂ ਤੁਹਾਨੂੰ ਕਹੀ ਦਾ ਜਾਨਾ, ਤੁਸੀਂ ਕੰਮ ਨਿਬੇੜੋ ਹੈ, ਤੁਹਾਡਾ ਸਾਰਾ ਹਿਸਾਬ ਹੀ ਕਰ ਦਿਆਂਗੇ। 50,000 ਦੀ ਗੱਲ ਆ, ਬਸ ਪੱਥਰ ਪੁੱਥਰ ਦਾ ਕਰਾ ਦਿਓ ਤੁਸੀਂ, ਬਾਅਦ ਚ ਜੋੜੀਆਂ ਜੋੜੀਆਂ ਦਾ ਮੈਂ ਆਪੇ ਕਰਾ ਲੂੰਗਾ। ਠੀਕ ਆ ਠੀਕ ਆ, ਚੱਲ ਕੋਈ ਗੱਲ ਨਹੀਂ, ਪੈਸੇ ਤਾਂ ਤੁਸੀਂ ਲੈ ਜਾਓ ਜੇ ਚਾਹੀਦੇ ਆ ਤਾਂ, ਐਂ ਗਾਂ ਲੇਬਰ ਨੂੰ ਵੀ ਦੇਣੇ ਹੁੰਦੇ ਆ। ਠੀਕ ਆ, ਕਿਹਨੂੰ ਭੇਜੇਗਾ, ਬੰਟੀ ਨੂੰ? ਉਹ ਯਾਰ ਮੈਂ ਤਾਂ ਐਂ ਕਹਿੰਦਾ ਸੀ ਆਪ ਆ ਜਾਂਦਾ ਹੈ, ਫਿਰ ਵੀ ਬਗਾਨੇ ਹੱਥ ਡੋਰ ਹੋ ਜਾਂਦੀ ਆ ਰਾਹ ਜਿਹੜੇ ਬੰਦਾ ਪੈਸਾ ਇੱਧਰ ਉੱਧਰ ਕਰਦੇ, ਮੁੜ ਕੇ ਨਾ ਮੇਰੇ ਕੋਲੇ ਸਬੂਤ ਆ ਨਾ ਤੇਰੇ ਕੋਲੇ ਆ। ਮੈਂ ਲੜੀ ਜਾਊਂਗਾ ਵੀ ਮੈਂ ਤੈਨੂੰ ਪੈਸੇ ਦੇ ਤੇ ਤੂੰ ਕਹੇਂਗਾ ਭਾਈ ਮੇਰੇ ਤੱਕ ਪਹੁੰਚੇ ਨਹੀਂ। ਯਕੀਨ ਵਾਲਾ ਤਾਂ ਭਾਈ ਭੇਜ ਦੀ ਬਸ, ਠੀਕ ਆ, ਫਿਰ ਮੇਰੇ ਵੱਲੋਂ ਜਾ ਵੜਨਗੇ, ਜੇ ਡੁੱਬ ਗਏ ਤੇਰੇ ਆ। ਠੀਕ ਆ ਠੀਕ ਆ, ਚੱਲ ਕੋਈ ਨਹੀਂ ਭੇਜ ਦੀ, ਮੈਂ ਹੁਣ ਘਰੇ ਹੀ ਆ ਕਿਰਾ। ਠੀਕ ਆ ਠੀਕ ਆ। ਪ੍ਰੀਤ,
ਹਾਂਜੀ।
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਐਂ ਕਰ, ਜਿਹੜੇ ਮੈਂ ਤੈਨੂੰ ਪੈਸੇ ਫੜਾਏ ਸੀ 50,000 ਰੁਪਿਆ, ਜਾਂ ਲਿਆਈ ਭੱਜ ਕੇ, ਉਹ ਠੇਕੇਦਾਰ ਆਉਂਦਾਗਾ, ਉਹਨੂੰ ਦੇਣੇ ਆ ਲੇਬਰ ਨੂੰ ਯਾਰ।
ਹਾਂ, ਤੁਹਾਨੂੰ ਕੀ ਜ਼ਰੂਰਤ ਪੈ ਗਈ ਹੁਣ?
ਉਹ ਯਾਰ ਠੇਕੇਦਾਰ ਨੂੰ ਦੇਣੇ ਆ, ਉਹ ਕਹਿੰਦਾ ਬਸ 2-4 ਦਿਨਾਂ 'ਚ ਆਪਣੀ ਕੋਠੀ ਦਾ ਕੰਮ ਕੰਪਲੀਟ ਕਰ ਦੇਣਗੇ, ਠੀਕ ਆ, ਤੇ ਉਹਨਾਂ ਨੇ ਹਿਸਾਬ ਕਿਤਾਬ ਕਰਨਾ, ਜਿਹੜੇ ਵਧੇ ਘਟੇ ਕੋਈ ਨਹੀਂ ਆਪਾਂ ਫੇਰ ਕਰ ਲਾਂਗੇ।
ਉਹ
ਕੀ ਹੋ ਗਿਆ ਹੈ? ਪੈਸੇ ਤਾਂ ਦੇਣੇ ਹੀ ਆ ਅਗਲੇ ਨੂੰ, ਕੰਮ ਕਰਿਆ ਅਗਲੇ ਨੇ, ਐਂ ਕਿਉਂ ਕਰੀ ਜਾਂਦੀ ਆ? ਮੈਂ ਤੈਨੂੰ ਐਂ ਫੜਾਏ ਸੀ ਵੀ ਕਦੇ ਐਂ ਪਟੱਕੇ ਕੰਮ ਆ ਜਾਂਦੇ ਆ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਉਹ ਤਾਂ ਭੈਣ ਉਹਦੇ ਆਈ ਸੀਗੀ ਤੇ ਉਹਨੂੰ ਮੈਂ ਚੱਕ ਕੇ ਦੇਤੇ, ਉਹ ਫਿਰ ਬਾਹਲਾ ਰੋਈ ਜਾਂਦੀ ਸੀਗੀ।
ਆ ਤੇਰਾ ਬਾਈ ਜੇ ਬੇੜਾ ਤੇਰਾ ਇਹ ਜੀ ਦਾ, ਮੈਂ ਤਾਂ ਉਹਨੂੰ ਜਵਾਬ ਦੇਈ ਜਾਂਦਾ, ਤੂੰ ਚੱਕ ਕੇ ਜਿਹੜੇ ਮੈਂ ਤੈਨੂੰ ਪੈਸੇ ਫੜਾਏ ਤੂੰ ਉਹਨੂੰ ਚੱਕ ਕੇ ਫੜਾਤੇ ਹੈ।
ਤੇ ਫਿਰ ਕੀ ਹੋ ਗਿਆ? ਉਹ ਰੋਈ ਜਾਂਦੀ ਸੀ ਵਿਚਾਰੀ, ਫਿਰ ਮੈਨੂੰ ਤਰਸ ਜਾ ਆ ਗਿਆ।
ਤੇ ਹੁਣ ਮੈਂ ਰੋਣ ਲੱਗ ਜਾਂਦਾ, ਫਿਰ ਮੇਰੇ ਤੇ ਤਰਸ ਕੌਣ ਕਰੂਗਾ? ਮੈਂ ਰੋ ਪੈਣਾ।
ਕੋਈ ਹੱਲ ਕਰ ਲਓਗੇ ਤੁਸੀਂ ਤਾਂ, ਆੜਤੀਏ ਕੋਲ ਜਾ ਆਇਓ, ਕੋਈ ਨਾ।
ਯਾਰ ਕੀ ਹੱਲ ਕਰ ਲੂੰਗਾ? ਮੇਰੀ ਗੱਲ ਹੁਣ, 21 ਲੱਖ ਰੁਪਈਆ ਆ ਗਿਆ ਆੜਤੀਆਂ ਤੋਂ ਹੈ ਘਰ ਪਾਉਣ ਵੇਲੇ। ਆਦਾ ਤਨਖਾਹ ਨਾ ਇਹਦਾ ਮੈਂ ਠੇਕੇ ਵਾਲਾ ਦਾ ਸਾਰੀ ਜਾਂਦਾ ਸੀ ਵੀ ਚੱਲ ਮਿਸਤਰੀਆਂ ਦਾ ਨਾ ਜਾਣਾ ਪਵੇ ਉੱਥੇ। ਹੁਣ ਤੂੰ ਮੈਨੂੰ ਫੇਰ ਤੋਰੇਗੀ ਹੈ?
ਕੋਈ ਨਾ, ਹੁਣ ਮੇਰੇ ਕਰਕੇ ਕਰ ਲਓ, ਲੈ ਆਓ ਪੈਸੇ ਆੜਤੀ ਤੋਂ।
ਹਾਂ, ਤੇਰੇ ਕਰਕੇ ਹੀ ਕਰਦਾ ਫਿਰਦਾ। ਇਹ ਦੁਆ ਫੜ ਲਈ ਦੁੱਕੀ ਮੈਥੋਂ ਹਨਾ, ਮੋਰੀ ਵਾਲਾ ਪੈਸਾ ਵੀ ਨਹੀਂ ਦਿੰਦਾ ਤੈਨੂੰ। ਲੱਗ ਜਾਂਦੀ ਆ ਜਦੋਂ 4 ਰੁਪਏ ਹੱਥ 'ਚ ਆ ਜਾਂਦੇ ਆਦੀਆਂ ਭੈਣਾਂ ਨੂੰ ਖਵਾਉਣ, ਪੇਕਿਆਂ ਨੂੰ ਖਵਾਉਣ।
ਨਾ ਅੱਗੇ ਕਿੱਦੇ ਦਿੱਤੇ ਆ? ਉਹੀ ਲੱਗੇ ਜਾਂਦੇ ਹੋ, ਰੌਲਾ ਪਾਈ ਜਾਂਦੇ ਹੋ।
ਤੇ ਦਿੱਤੇ ਹੀ ਆ, ਹੋਰ ਕੀ ਆ? ਪਈ ਇਹਨਾਂ ਰੌਲਾ। ਹੁਣ ਮੈਂ ਮਿਸਤਰੀ ਨੂੰ ਘਰੇ ਸੱਦ ਲਿਆ, ਦੱਸ ਮੈਂ ਕਿੱਥੋਂ ਹਰਾ ਕਰਾਂ 50,000 ਰੁਪਇਆ ਹੁਣ ਇੱਥੇ?
ਓਹੋ, ਕੋਈ ਨਾ, ਕਿਉਂ ਰੌਲਾ ਪਾਇਆ? ਮੋੜ ਦੂ ਉਹ ਪੈਸੇ, ਪੈਸੇ ਤਾਂ ਨਹੀਂ ਰੱਖਣ ਲੱਗੇ।
ਉਹ ਮਲੰਗ ਜਾ ਸਾਡੂ ਮੇਰਾ ਕਿੱਥੋਂ ਮੋੜ ਦੂ? ਇਦੋਂ ਪਹਿਲਾਂ ਛਾਂਪ ਵੇਚ ਕੇ ਖਾ ਗਿਆ ਉਹ ਹੈ।
ਨਹੀਂ, ਮੋੜ ਦੇਣਗੇ, ਉਹਨੇ ਮੈਨੂੰ ਕਿਹਾ ਹੈਗਾ ਵੀ ਅਸੀਂ ਮੋੜ ਦਾਂਗੇ, ਕੋਈ ਨਾ।
ਉਹ ਯਾਰ ਮੇਰੀ ਗੱਲ ਸੁਣ, ਤੇਰੇ ਦਿਮਾਗ 'ਚ ਗੱਲ ਕਿਉਂ ਨਹੀਂ ਆਉਂਦੀ? ਅਗਲੇ ਨੂੰ ਆਏ ਹੁੰਦਾ ਵੀ ਇਹ ਸਰਕਾਰੀ ਮੁਲਾਜ਼ਮ ਲੱਗਿਆ, ਪਤਾ ਨਹੀਂ ਇਹਦੇ ਕੋਲੇ ਕਿੰਨੇ ਕੁ ਪੈਸੇ ਆ। ਤੇਰਾ ਦਿਮਾਗ ਤਾਂ ਕੰਮ ਕਰਦਾ ਵੀ ਆਪਾਂ ਘਰ ਤੇ ਪੈਸੇ ਲਾਈ ਜਾਂਦੇ ਆ। ਆ ਢਾਏ 'ਚ ਬੈਠੇ ਸੀ ਉਦੋਂ ਵੀ ਨਹੀਂ ਤੂੰ ਮਾਨ ਸੀ, ਮੈਨੂੰ ਘਰ ਪਾ ਦੇ, ਮੈਨੂੰ ਘਰ ਪਾ ਦੇ, ਠੀਕ ਆ? ਹੁਣ ਉਧਰ ਪੈਸੇ ਲਾਈ ਜਾਂਦੇ ਆ, ਹੁਣ ਤੂੰ ਚੱਕ ਚੱਕ ਪੈਸੇ ਉਧਰ ਖਵਾਉਣ ਲੱਗ ਗਈ ਉਹਦੇ ਪੇਕਿਆਂ ਨੂੰ।
ਨਾ ਮੈਂ ਕੀ ਖਵਾਏ ਆ ਉਹਨਾਂ ਨੂੰ? ਉਹ ਤਾਂ ਉਧਾਰ ਲੈ ਕੇ ਗਏ ਆ, ਉਹ ਕਿਹੜਾ ਹੁਣ ਤੇਰੇ ਪੈਸੇ ਦੱਬਣ ਲੱਗੇ ਆ?
ਉਹ ਆਧਾਰ ਦੂਰ ਨਹੀਂ ਮੁੜਦਾ ਹੁੰਦਾ, ਰਿਸ਼ਤੇਦਾਰੀਆਂ ਟੁੱਟਣ ਵਾਲਾ ਕੰਮ ਹੁੰਦਾ ਪੈਸਾ ਦੇ ਕੇ। ਸਿਆਣਾ ਬੰਦਾ ਕਹਿੰਦਾ ਹੁੰਦਾ ਰਿਸ਼ਤੇਦਾਰ ਨੂੰ ਜਵਾਬ ਦੇ ਦੇ, ਇੱਕ ਵਾਰੀ ਗੁੱਸਾ ਆਉਂਦਾ ਹੁੰਦਾ, ਪੈਸੇ ਦੇ ਦੇ ਤਾਂ ਰਿਸ਼ਤੇਦਾਰੀ ਟੁੱਟ ਜਾਂਦੀ ਆ।
ਚੱਲ ਕੋਈ ਨਾ ਫਿਰ, ਹੁਣ ਹੋ ਗਈ ਜਿਹੜੀ ਹੋ ਗਈ।
ਚੱਲ ਕੋਈ ਨਹੀਂ, ਮੈਂ ਪੈਸਿਆਂ ਦਾ ਤਾਂ ਕਰ ਲੂੰ ਹੇਠ ਉੱਤਾ ਹੈ, ਪਰ ਤੂੰ ਹੁਣ ਆਪਦਾ ਹਿਸਾਬ ਰੱਖੀਗਾ ਹੁਣ, ਤੂੰ ਲੈ ਲਈ ਮੈਥੋਂ ਪੈਸੇ।
ਓਹੋ, ਇਹ ਤਾਂ ਹੁਣ ਮੇਰੇ ਹੱਥ ਧੋ ਕੇ ਹੀ ਮਗਰ ਪੈ ਗਿਆ। ਹੁਣ ਇਹਨੇ ਮੈਨੂੰ ਪੈਸੇ ਨਹੀਂ ਫੜਾਇਆ ਕਰਨੇ। ਭੈਣ ਵੀ ਨਾ ਉਹੀ ਲੱਗ ਜੂ ਮੇਰੇ ਕੋਲ ਆ ਕੇ ਰੋਣ। ਉਹਨੂੰ ਵੀ ਦੇਣੇ ਪਏ ਪੈਸੇ। ਇਹਨੇ ਤਾਂ ਨਹੀਂ ਹੁਣ ਕਦੇ ਮੈਨੂੰ ਪੰਜੀ ਫੜਾਉਣੀ। ਕਿਵੇਂ ਟੱਪੀ ਜਾਂਦਾ ਸੀ। ਚਲ।
ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਹਾਏ, ਕਿੱਡੇ ਸੋਹਣੇ ਲੱਗੀ ਜਾਂਦੇ ਸੀਗੇ ਪੁਲਿਸ ਦੀ ਵਰਦੀ 'ਚ। ਰੋਜ਼ ਐਂ ਤਿਆਰ ਹੋ ਕੇ ਜਾਇਆ ਕਰਨਗੇ। ਚੱਲ ਮੇਰੀ ਵੀ ਰੀਝ ਪੂਰੀ ਹੋ ਗਈ।
ਦੇਖਿਆ ਕੀ ਚੋਜ ਕਰੀ ਜਾਂਦੀ ਐ? ਦੇਖ ਲੈ, ਹਜੇ ਤਾਂ ਨੌਕਰੀ ਅੱਜ ਪਹਿਲੇ ਦਿਨ ਗਿਆ ਤੇ ਇਹਦੇ ਆਹ ਲੱਛਣ ਐ, ਤੇ ਹੁਣ ਜਦੋਂ ਲੱਗ ਹੀ ਗਿਆ ਨੌਕਰੀ, ਉਹਨੇ ਤਾਂ ਜਾਣਾ ਹੀ ਆ ਡਿਊਟੀ ਆਪਦੇ।
ਨੀ ਤੂੰ ਚੁੱਪ ਕਰ, ਇਹਨੂੰ ਮੈਂ ਕਰਾਉਣੀ ਆ ਲੱਛਣ ਇਹੋ ਜੇ, ਚਾਂਬਲੀ ਪਈ ਐ।
ਤੇਰੀ ਪੱਗ ਦੀ ਝਾਲਰ ਬਣ ਜਾਵਾਂ,
ਇਹਨੂੰ ਆਇਆ ਨਾ ਵੀ ਹੁਣ ਮੈਨੂੰ ਕਿਸੇ ਦਾ ਡਰ ਨਹੀਂ ਰਿਹਾ, ਮੈਂ ਕਰਦੀ ਆ ਇਹਨੂੰ ਲੋਟ।
ਦਿਲ ਕਰਦਾ ਪੁਲਿਸ।
ਇਹਨੂੰ ਖਿੱਚਣਾ ਪਊ ਮਾੜਾ ਜਿਹਾ, ਲੋਟ ਆਉਂਦੀ ਇਹ।
ਨਾ ਗੱਲ ਸੁਣਨੀ ਆ, ਬਣੀ ਫਿਰਦੀ ਆ ਮਸੀ ਅਮਰਤਾ ਵਿਰਕ, ਉਹ ਗੋਹਾ ਤੇਰਾ ਪਿਓ ਸਿੱਟੂਗਾ।
ਮੰਮੀ, ਮੈਂ ਕੰਮ ਹੀ ਕਰਨ ਲੱਗੀ ਸੀਗੀ, ਉਹ ਤਾਂ ਮੈਂ ਵੈਸੇ ਹੀ ਸੀਸਾ ਦੇਖੀ ਜਾਂਦੀ ਸੀ, ਕੁਛ ਲੱਗਿਆ ਪਿਆ ਸੀਗਾ।
ਅੱਛਾ, ਨਚਾਰ ਬਣ ਜਾ, ਉੱਥੇ ਜਾ ਕੇ ਮੰਡੀ 'ਚ ਜਾ ਕੇ ਨੱਚਣ ਲੱਗ ਜਾ।
ਮੰਮੀ, ਤੁਸੀਂ ਐਂ ਕਾਹਤੋਂ ਬੋਲਦੇ ਹੋ? ਫਿਰ ਕੀ ਹੋ ਗਿਆ ਜੇ ਸੀਸਾ ਹੀ ਦੇਖ ਲਿਆ? ਕੰਮ ਤਾਂ ਮੈਂ ਕਰਦੀ ਆ, ਕੋਈ ਗੱਲ ਨਹੀਂ, ਕਰ ਦੇਣੀ ਆ।
ਕੀ ਕੰਮ ਕੀਤਾ ਹੈ?
ਨੀ ਸੀਸਾ ਤਰ
ਸਾਰਾ ਤਾਂ ਕੰਮ ਪਿਆ ਹੈਗਾ, ਗੋਹਾ ਪਿਆ ਹੈਗਾ, ਮੌਜ ਨਾਲ ਸੀਸੇ ਮੂਹਰੇ ਖੜੀ ਹੈਗੀ ਐ।
ਅੱਛਾ ਦੀ, ਜੇ ਕੰਮ ਦਿਸੀ ਜਾਂਦਾ ਤਾਂ ਤੁਸੀਂ ਕਰ ਲਓ।
ਦੇਖ ਲੈ ਮਾਂ, ਕਿਵੇਂ ਜੀਭ ਨਿਕਲਦੀ ਇਹਦੀ।
ਨਾ ਕੁਛ ਜ਼ਿਆਦਾ ਹੀ ਨਹੀਂ ਜ਼ਬਾਨ ਚੱਲਣ ਲੱਗੀ ਤੇਰੀ?
ਨਹੀਂ ਮੰਮੀ, ਤੁਹਾਨੂੰ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਦੀਦੀ ਦੀ ਗੱਲ ਕਰਦੀ ਸੀ ਵੀ ਜੇ ਇਹਨਾਂ ਨੂੰ ਕੰਮ ਦਿਸੀ ਜਾਂਦਾ, ਕੰਮ ਤਾਂ ਇਹ ਵੀ ਕਰ ਸਕਦੇ ਨੇ।
ਹਾਂ ਨਾ ਅੱਗੇ ਕੌਣ ਕਰਦਾ ਸੀ?
ਭਾਵੇਂ ਦੀ ਮੈਂ ਕਰਦੀ ਸੀ, ਪਰ ਸਾਰੀ ਉਮਰ ਦਾ ਮੈਂ ਠੇਕਾ ਤਾਂ ਨਹੀਂ ਲਿਆ ਵੀ ਮੈਂ ਹੀ ਕਰਨਾ। ਦੀਦੀ ਵੀ ਤਾਂ ਕਿਸੇ ਕੰਮ ਨੂੰ ਹੱਥ ਲਾ ਹੀ ਸਕਦੇ ਆ।
ਨਾ ਸਾਰੀ ਉਮਰ ਰੋਟੀਆਂ ਵੀ ਇੱਥੇ ਹੀ ਖਾਨੀ ਐ ਤੂੰ, ਤੇਰਾ ਪਿਓ ਦੇ ਕੇ ਜਾਂਦਾ ਰੋਟੀਆਂ ਇੱਥੇ। ਗੱਲਾਂ ਦੇਖ ਕੀ ਕਰਦੀ ਐ, ਪੇਕਿਆਂ ਦੇ ਜਾ ਕੇ ਬਹਿ ਜਾ ਜੇ ਕੰਮ ਨਹੀਂ ਕਰਨਾ ਤਾਂ।
ਕਿਉਂ ਮਾਂ? ਅੱਛਾ ਵਿਆਹੀ ਇੱਥੇ ਆ ਤੇ ਰੋਟੀਆਂ ਪੇਕਿਆਂ ਦੇ ਖਾਵਾਂ? ਰੋਟੀਆਂ ਵੀ ਤਾਂ ਇੱਥੇ ਹੀ ਖਾਊਂਗੀ।
ਦੇਖ ਲੈ,
ਤੇ ਕੰਮ ਵੀ ਫਿਰ ਇੱਥੇ ਹੀ ਕਰੇਂਗੀ।
ਤੇ ਮਾਂ ਕੰਮ ਤਾਂ ਮੈਂ ਸਾਰੀ ਕਰਦਾ, ਕਦੇ ਨਹੀਂ ਅਖਵਾਇਆ ਕੰਮ ਤੋਂ।
ਹਾਂ
ਪਤਾ ਨਹੀਂ ਕਿਹੜਾ ਇਹੋ ਜਿਹਾ ਕੰਮ ਹੈ ਜਿਹੜਾ ਮੈਂ ਕਦੇ ਕੀਤਾ ਨਹੀਂ ਤੁਹਾਡਾ।
ਫਿਰ ਆ ਲੱਛਣ ਜੇ ਕਰਨੋਂ ਹਟ ਜਾ, ਆ ਨੱਚਣੋਂ ਜੇ ਹਟ ਜਾ, ਸੀਸਿਆਂ ਮੂਹਰੇ ਖੜਖੜ ਨੱਚਦੀ ਐ ਜਿਹੜਾ।
ਮਾਂ ਮੈਂ ਤਾਂ ਕੋਈ ਨੱਚੀ ਨਹੀਂ ਹੈਗੀ, ਸੀਸਾ ਹੀ ਦੇਖਿਆ ਸੀ, ਤੁਹਾਨੂੰ ਭੁਲੇਖਾ ਪੈ ਗਿਆ।
ਦੇਖ ਲੈ, ਅੱਗੇ ਇਹਦੇ ਜ਼ਬਾਨ ਹੈ ਨਹੀਂ ਸੀ ਮੂੰਹ ਚੋਂ, ਹੁਣ ਦੇਖ ਲੈ ਤੇਰੀ ਵੀ ਨਹੀਂ ਲਿਹਾਜ਼ ਕਰਦੀ, ਕਿਵੇਂ ਲਤਰ ਲਤਰ ਬੋਲਦੀ ਹੈ ਤੇਰੇ ਮੂਹਰੋਂ ਵੀ।
ਅੱਜ ਵਰਦੀ ਦੇਖ ਕੇ ਚੌੜੀ ਹੋਈ ਪਈ ਐ ਨਾ ਵੀ ਪਤਾ ਨਹੀਂ ਮੇਰਾ ਖਸਮ ਕੀ ਕੁਛ ਕਰਾ ਦੂ, ਇਹ ਦਿਮਾਗ ਚੋਂ ਕੱਢ ਦੇ।
ਚੌੜੀ ਹੋਈ ਪਈ ਆ। ਹਾਂ ਹਾਂ।
ਮਾਂ ਉੱਥੇ ਤਾਂ ਬੜਾ ਖੁਸ਼ ਹੋਈ ਜਾਂਦੇ ਸੀ, ਪਿੱਛੋਂ ਤੁਹਾਨੂੰ ਕੀ ਹੋ ਜਾਂਦਾ ਹੈ?
ਨਹੀਂ ਪਿੱਛੋਂ ਮੈਂ ਮੇਰੇ ਪੁੱਤ ਦੇ ਸਾਹਮਣੇ ਖੁਸ਼ ਹੁੰਨੀ ਐ, ਆ ਤੇਰੇ ਲੱਛਣ ਦੇਖ ਕੇ ਕਰਦੀ ਐ ਜਿਹੜੇ ਤੂੰ ਢੰਗ ਫੜੇ ਰੱਖੇ ਐ।
ਮਾਂ ਇਹ ਕਿਹੜੇ ਲੱਛਣ ਹੋਏ? ਲੱਛਣ ਤਾਂ ਤੁਸੀਂ ਬੁਲਬੁਲ ਦੇ ਦੇਖੋ, ਜਿਹੜੀਆਂ ਤੇ ਵਿਹੜੇ 'ਚ ਖੜ ਖੜ ਕੇ ਰੀਲਾਂ ਪਾਉਂਦੀ ਆ।
ਨਾ ਉਹਦੇ ਕੀ ਤੂੰ ਲੱਛਣ ਗਣਾਉਣੀ ਹੈਗੀ ਆ? ਨਾਲੇ ਨਾ ਮੂੰਹ ਸੰਭਾਲ ਕੇ ਬੋਲਿਆ ਕਰ ਮਾੜਾ ਜਿਹਾ।
ਅੱਛਾ ਠੀਕ ਹੈ, ਉਹਦੇ ਲੱਛਣ ਨਹੀਂ ਹੈਗੇ ਤੇ ਮੇਰੇ ਲੱਛਣ ਆ, ਤੇ ਤੁਸੀਂ ਫਿਰ ਮੈਨੂੰ ਵੀ ਮੂੰਹ ਸੰਭਾਲ ਕੇ ਗੱਲ ਕਰਿਆ ਕਰੋ ਨਾ।
ਮੇਰੀ ਗੱਲ ਸੁਣ, ਉਹ ਸ਼ਹਿਰ ਦੀ ਕੁੜੀ ਐ, ਠੀਕ ਐ, ਨਾਲੇ ਉਹਦੀ ਭੈਣ ਐ, ਤੂੰ ਇਹ ਘਰ ਦੀ ਬਹੂ ਐ, ਠੀਕ ਐ, ਆਪਣਾ ਘਰ ਪਿੰਡ 'ਚ ਐ।
ਦੇਖ ਲੈ ਮੰਮੀ,
ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਨਹੀਂ ਗਾਉਂਦੀ ਗਾਣੇ, ਮੈਂ ਕੰਮ ਕਰ ਲੈਣੀ
ਚੱਲ ਗੋਹਾ ਸਿੱਟ ਜਾ ਕੇ।
ਓਹੋ, ਕਿਉਂ ਰੌਲਾ ਪਾਇਆ?
ਰੌਲਾ ਪਾਈਏ ਨਾ, ਆਹ ਦੇਖ ਲੈ, ਆ ਕਹੀ ਜਾਂਦੀ ਆ, ਕਹਿੰਦੀ ਬੁਲਬੁਲ ਕਹੇ ਜੇ ਕੱਪੜੇ ਪਾਉਂਦੀ ਐ, ਤੈਨੂੰ ਕਹੀ ਜਾਂਦੀ ਐ।
ਦੇਖ ਲੈ, ਇਹਦੇ ਵੀ ਪਵਾ ਦੋ।
ਆ। ਮੈਂ ਕਦੋਂ ਇਹ ਚੀਜ਼ ਕਹੀ ਹੈ ਵੀ ਕਿਹੋ ਜਿਹੇ ਕੱਪੜੇ ਪਾਉਂਦੀ ਆ? ਮੈਂ ਨਹੀਂ ਕਿਹਾ ਬੁਲਬੁਲ, ਸੱਚੀ।
ਨਾ ਕੀ ਗੱਲ, ਕੀ ਪ੍ਰੋਬਲਮ ਹੈ ਤੈਨੂੰ ਮੇਰੇ ਕੱਪੜਿਆਂ ਤੋਂ? ਆਪ ਤਾਂ ਤੂੰ ਦੇਸਨ ਜੀ ਬਣੀ ਫਿਰਦੀ ਆ, ਮੇਰੇ ਕੱਪੜਿਆਂ ਵੱਲ ਨਾ ਤੂੰ ਵੇਖਿਆ ਐ ਜੇ ਨਾ ਮੂੰਹ ਬਣਾਇਆ ਕਰ, ਸਿੱਧੀ ਜੀ ਗੱਲ ਆ। ਨਾ ਜੇ ਤੈਨੂੰ ਕੋਈ ਹੋਰ ਪ੍ਰੋਬਲਮ ਹੈ ਤੂੰ ਸਿੱਧਾ ਮੇਰੇ ਮੂਹਰੇ ਗੱਲ ਕਰ, ਮਗਰੋਂ ਕੀ ਗੱਲ ਕਰਦੀ ਆ?
ਮੈਨੂੰ ਕਿਸੇ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਤਾਂ ਮੰਮੀ ਕਹੀ ਜਾਂਦੀ ਆ ਵੀ ਸੀਸੇ ਮੂਹਰੇ ਖੜ ਕੇ ਗਾਣੇ ਗਾਉਣੀ ਆ, ਉਹ ਬੁਲਬੁਲ ਵਿਹੜੇ 'ਚ ਖੜ ਕੇ ਪਹਿਲਾਂ ਪਾਉਂਦੀ ਆ, ਉਹਨੂੰ ਤਾਂ ਕੋਈ ਰੋਕਦਾ ਨਹੀਂ ਹੈਗਾ।
ਨਾ ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ ਹੈ? ਆਪਦੀ ਔਕਾਤ ਦੇਖ, ਮੂੰਹ ਸਾਂਭ ਕੇ ਗੱਲ ਕਰਿਆ ਕਰ, ਸਮਝ ਆ ਗਈ ਨਾ? ਆ ਤਾਂ ਉਹੀ ਪੇਂਡੂ ਦੇ ਪੇਂਡੂ ਰਹੇਂਗੀ ਤੂੰ।
ਮੇਰਾ ਘਰ ਆ, ਮੇਰੀ ਗੱਲ ਸੁਣ ਲੈ, ਮੇਰਾ ਘਰ ਆ, ਮੈਂ ਲਿਹਾਜ਼ ਕਰੀ ਜਾਨੀ ਕਿਉਂਕਿ ਤੂੰ ਭੈਣ ਦੀ ਰਿਸ਼ਤੇਦਾਰ ਆ, ਠੀਕ ਆ? ਸਾਡੇ ਘਰ ਚ ਆ ਕੇ ਸਾਨੂੰ ਨਾ ਐਵੇਂ ਬੋਲ।
ਹੈਲੋ, ਰਿਸ਼ਤੇਦਾਰ ਨਹੀਂ, ਮੇਰੀ ਭੈਣ ਹੈ ਇਹ। ਨਾਲੇ
ਹਾਂ ਫਿਰ ਆਪਦੀ ਭੈਣ ਨੂੰ ਨਾ ਸਾਂਭ ਕੇ ਰੱਖ, ਉਹਨੂੰ ਬੋਲਣ ਦੀ ਅਕਲ ਸਿਖਾ।
ਤੈਨੂੰ ਕਿੰਨੀ ਕੁ ਹੈ?
ਤੈਨੂੰ ਬਾਹਲੀ ਆ।
ਆਪਦੀ ਸੱਸ ਨਾਲ ਕਿਵੇਂ ਬੋਲਦੀ ਹੈ? ਸੱਸ ਤਾਂ ਮਾਵਾਂ ਵਰਗੀ ਹੁੰਦੀ ਹੈ। ਨਾਲੇ ਆ ਤੂੰ ਲੱਛਣ ਕੀ ਫੜੇ ਨੇ, ਸ਼ੀਸ਼ੇ ਮੂਹਰੇ ਖੜ ਕੇ ਡਾਂਸ ਕਰਦੀ, ਤੇਰੀ ਕੀ ਉਮਰ ਹੈ?
ਅੱਛਾ ਫਿਰ ਤੇਰੀ ਉਮਰ ਆ?
ਮੇਰੀ ਤਾਂ ਉਮਰ ਹੈ, ਤੂੰ ਵਿਆਹੀ ਵਰੀ ਆ, ਠੀਕ ਹੈ, ਆਪਦਾ ਘਰ ਸਾਂਭ।
ਓਹੋ,
ਅੱਛਾ, ਤੇਰੇ ਤੋਂ ਤਾਂ ਸਾਂਭਿਆ ਨਹੀਂ ਗਿਆ, ਤੂੰ ਤਾਂ ਤਲਾਕ ਲਾ ਕੇ ਇੱਥੇ ਆ ਗਈ, ਮੈਨੂੰ ਦੱਸਦੀ ਗਈ ਘਰ ਸਾਂਭੀ ਦੇ ਹੁੰਦੇ ਆ।
ਤੈਨੂੰ ਸ਼ਰਮ ਆਉਂਦੀ ਹੈ ਕਿ ਨਾ?
ਮਿਹਣੇ ਦੇਈ ਜਾਂਦੀ ਆ
ਹਾਂ,
ਫਿਰ ਮੈਨੇ ਲੈ, ਮੇਰੀ ਗੱਲ ਸੁਣ ਲੈ ਦੀ, ਜੇ ਮੈਨੂੰ ਪੁੱਠਾ ਬੋਲੋਗਾ ਤਾਂ ਮੇਰੇ ਤੋਂ ਪੁੱਠਾ ਸੁਣੋਗਾ, ਜੇ ਮੈਂ ਚੁੱਪ ਆ ਤਾਂ ਅੱਗੋਂ ਚੁੱਪ ਰਹੋ ਮੇਰੇ ਨਾਲ।
ਮੰਮੀ, ਇਹਨੂੰ ਸਮਝਾ ਲੈ।
ਮੈਂ ਕੰਮ ਕਰੀ ਆਈ ਨਾ ਤਾਂ ਕੰਮ ਕਰਾ ਲਓ, ਨਹੀਂ ਤਾਂ ਮੇਰੇ ਤੋਂ ਵੀ ਕੰਮ ਹੁੰਦੇ ਨਹੀਂ। ਮੇਰਾ ਜਵਾਬ ਆ ਤੁਹਾਨੂੰ।
ਗੱਲ ਸੁਣ ਨੀ, ਚੱਲ ਇੱਧਰ, ਕਿਵੇਂ ਨਹੀਂ ਹੁੰਦਾ, ਚੱਲ ਇੱਧਰ। ਕਰਦੀ ਕੀ ਲੱਛਣ ਆ ਇਹ? ਦੇਖਿਆ ਕਰਦੀ ਕੀ ਲੱਛਣ ਹੈ?
ਲੈ ਹਜੇ ਆ ਖੜੀ ਮਹਾਰਾਣੀ।
ਹੁਣ ਖੜੀ ਕੀ ਕਰਦੀ ਐ? ਚੱਲ ਉੱਥੋਂ, ਚੱਲ ਸੁੱਟ ਗੋਹਾ ਕੂੜਾ।
ਮੰਮੀ, ਮੈਨੂੰ ਦਿਸਦਾ, ਮੈਂ ਆਪੇ ਕਰ ਲੂੰਗੀ। ਮੰਮੀ
ਤੂੰ ਚੱਲ ਚੱਲ, ਦਿਸਦਾ ਤੂੰ ਗੱਲਾਂ ਸੁਣਦੀ ਆ ਜਿਹੜਾ, ਮੈਨੂੰ ਪਤਾ ਹੀ ਹੈ ਤੇਰਾ। ਚੱਕ ਬਾਲਟੀ, ਚੱਲ ਪਿਆ ਪਾਣੀ।
ਮੰਮੀ, ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ ਮੇਰੇ ਨਾਲ? ਮੈਂ ਕਰ ਦੂੰਗੀ ਨਾ ਸਾਰੇ ਕੰਮ, ਐ ਧੱਕਾ ਜਿਹਾ ਕਾਹਤੋਂ ਕਰਦੇ ਹੋ?
ਤੂੰ ਸਿੱਧੀ ਐ ਹੋਵੇਂਗੀ, ਤੂੰ ਬਹੁਤ ਚਾਂਬਲ ਗਈ। ਤੈਨੂੰ ਤਾਂ ਐ ਹੋ ਗਿਆ ਵੀ ਮੇਰਾ ਪੁਲਿਸ ਵਾਲਾ ਲੱਗ ਗਿਆ ਤਾਂ ਮੈਂ ਪਤਾ ਨਹੀਂ ਕੀ ਪੁਲਿਸ ਵਾਲੀ ਮੈਂ ਵੀ ਬਣ ਗਈ।
ਤੁਸੀਂ ਤਾਂ ਸਾਰੇ ਇੱਕ ਪਾਸੇ ਹੋ ਗਏ ਹੋ।
ਨਾਲੇ ਤੇਰਾ ਰੋਬ ਨਹੀਂ ਚੱਲਣਾ।
ਅਸੀਂ ਇੱਕ ਪਾਸੇ ਨਹੀਂ ਹੋਏ, ਇਹਨੂੰ ਬੋਲਣ ਦਾ ਕੀ ਮਤਲਬ ਹੈ ਤੇਰਾ ਪੁੱਠਾ ਸਿੱਧਾ?
ਫਿਰ ਇਹਦਾ ਕੀ ਮਤਲਬ ਆ ਮੈਨੂੰ ਬੋਲਣ ਦਾ ਕੁਛ?
ਨਾ ਬੋਲੀ ਪਹਿਲੇ ਤੂੰ ਆ, ਸ਼ੁਰੂਆਤ ਤੂੰ ਕੀਤੀ ਹੈ, ਮੈਂ ਨਹੀਂ ਤੈਨੂੰ ਕੁਝ ਵੀ ਕਿਹਾ ਹੈਗਾ। ਜੇ ਤੂੰ ਮੈਨੂੰ ਬੋਲੇਂਗੀ ਨਾ ਤਾਂ ਚਾਰ ਲਫ਼ਜ਼ ਮੈਂ ਵੀ ਤੈਨੂੰ ਸੁਣਾਉਂਗੀ।
ਪਹਿਲੀ ਗੱਲ ਤਾਂ ਸਾਡੇ ਘਰ ਦੀ ਗੱਲ 'ਚ ਬੋਲਣ ਦਾ ਤੇਰਾ ਮਤਲਬ ਹੀ ਨਹੀਂ ਹੈਗਾ।
ਅੱਛਾ,
ਅੱਛਾ, ਤੇਰਾ ਬੋਲਣ ਦਾ ਮਤਲਬ ਹੈ ਤੂੰ ਇਹਦੇ ਕੱਪੜਿਆਂ ਨੂੰ ਪਰਖੀ ਜਾਂਦੀ ਐ?
ਮੈਂ ਕੁਛ ਨਹੀਂ ਕਿਹਾ ਦੀ, ਤੈਨੂੰ ਵੀ ਪਤਾ, ਤੂੰ ਝੂਠ ਨਾ ਮਾਰ। ਕੱਪੜਿਆਂ ਤੱਕ ਤਾਂ ਮੈਂ ਗਈ ਨਹੀਂ ਹੈਗੀ ਇਹਦੇ।
ਮੈਨੂੰ ਨਾ ਉੱਥੇ ਰੂਮ 'ਚ ਬੈਠੀ ਨੂੰ ਸੁਣ ਗਿਆ ਸੀ ਤੂੰ ਕੀ ਕਹਿੰਦੀ ਹੈ ਵੀ ਵਿਹੜੇ 'ਚ ਖੜੀ ਮੈਂ ਨੱਚਦੀ ਆ। ਹੈ ਤੇਰਾ ਬੋਲਣ ਦਾ ਕੀ ਮਤਲਬ ਹੈ?
ਚੱਲ ਕੰਮ ਕਰ ਲੈ, ਜਾ ਕਰ ਲੈ ਕੰਮ ਜਾ ਦੇ।
ਵਾਹ,
ਤੂੰ ਤਾਂ ਬਹਾਨੇ ਹੀ ਭਾਲਦੀ ਆ ਵੀ ਮੈਨੂੰ ਤੇ ਖੜਾਉਣ ਕੰਮ ਨਾ ਕਰਨਾ ਪਵੇ, ਕਵੇਲਾ ਹੋ ਜੇ। ਗੱਲਾਂ ਦੇਖ ਕੀ ਕਰਦੀ ਐ।
ਮੈਂ ਕਹਿੰਦੀ ਆ ਮਾਸੀ ਜੀ ਵੀ ਹੁਣ ਮੈਂ ਥਾਣੇਦਾਰ ਨਹੀਂ ਲੱਗ ਗਈ ਵੀ ਨੌਕਰਾਣੀ ਇੱਕ ਦੋ ਰੱਖ ਲਓ, ਮੈਨੂੰ ਰਾਹਤ ਮਿਲ ਜੇ ਕੰਮ ਤੋਂ।
ਹਾਂ ਹਾਂ ਹਾਂ,
ਗੱਲ ਸੁਣ ਪੁੱਤ, ਨਾਲੇ ਤੂੰ ਇਹਦੀ ਗੱਲ ਦਾ ਕੋਈ ਗੁੱਸਾ ਨਾ ਕਰੀ, ਅਸੀਂ ਤੇਰੇ ਨਾਲ ਹੈ ਨਾ। ਹਾਂ
ਕੀ ਮਾਸੀ ਜੀ, ਤੁਹਾਡੀ ਉਹ ਚਮੜਾਈ ਹੋਈ ਆ ਤਾਂ ਹੀ ਤਾਂ ਤੁਹਾਡੇ ਮੂਹਰੇ ਬੋਲਦੀ ਆ, ਨਹੀਂ ਤਾਂ ਉਹਦੀ ਔਕਾਤ ਨਹੀਂ ਹੈਗੀ ਵੀ ਤੁਹਾਡੇ ਮੂਹਰੇ ਬੋਲੇ।
ਚੱਲ ਕੋਈ ਨਾ, ਹਾਂ
ਤਾਂ ਹੀ ਤਾਂ ਕਿਹਾ ਮੰਮੀ, ਬੁਲਬੁਲ ਇਹਨੂੰ ਸਿੱਧਾ ਕਰੂਗੀ ਹੁਣ, ਤੈਨੂੰ ਪਤਾ ਹੈ ਨਾ ਬੁਲਬੁਲ ਦਾ।
ਬਸ ਠੀਕ ਹੈ ਫਿਰ, ਤਾਂ ਹੀ ਤਾਂ ਕਹਿਨੀ ਆ। ਹਾਂ ਚੱਲ ਆ ਜਾ ਪੁੱਤ, ਕੋਈ ਨਾ।
ਨਾ ਇਹਨੂੰ ਰੋਟੀ ਪਾਣੀ ਚੱਜ ਨਾਲ ਬਣਾਉਣਾ ਆਵੇ, ਜ਼ੁਬਾਨ ਦੇਖ ਲਓ ਕਿਵੇਂ ਚੱਲਦੀ ਹੈ।
ਇਹ ਤਾਂ ਲਾਡੀ ਕੋਲ ਭੋਲੀ ਬਣ ਗਈ ਐ।
ਲੈ ਖਾ ਲੋ। ਕੀ ਹੋਇਆ ਤੈਨੂੰ? ਹੈਂ?
ਪਤਾ ਨੀ ਕੀ ਕਰੀ ਜਾਂਦੀ ਹੈ, ਹਜੇ ਸਾਰਾ ਕੰਮ ਪਿਆ ਹੈਗਾ।
ਪਤਾ ਨਹੀਂ ਹਜੇ ਸੰਨੀ ਕਰਕੇ ਨਹੀਂ ਆਈ।
ਹੋਰ ਉੱਥੇ ਹੀ ਪੈਰ ਜੇ ਮਾਰੀ ਜਾਂਦੀ ਆ ਹਜੇ। ਆਹ ਦੇਖ ਲੈ, ਸਾਰਾ ਗੋਹਾ ਕੂੜਾ ਪਿਆ ਹੈਗਾ।
ਚੱਲ ਆਉਂਦਾ ਤੇਰਾ ਪਿਓ।
ਨਾ ਗੱਲ ਸੁਣ ਭਗਵਾਨ ਨੇ, ਉਹ ਬਹੂ ਕੰਮ ਕਰਦੀ ਰਹਿੰਦੀ ਐ ਤੇ ਤੂੰ ਇਹਨੂੰ ਕੋਲੇ ਬਿਠਾਈ ਰੱਖਦੀ ਐ। ਮਾੜਾ ਮੋਟਾ ਕੰਮ ਨੂੰ ਕਹਿ ਦਿਆ ਕਰ ਇਹਨੂੰ ਵੀ।
ਤੇ ਫਿਰ ਕੀ ਹੋ ਗਿਆ, ਉਹ ਕਿਹੜਾ ਲਿੱਸੀ ਹੋ ਗਈ ਜੇ ਕੰਮ ਕਰ ਲੂਗੀ?
ਲੇਸੀ ਹੋ ਗਈ ਓਏ, ਉਹ ਤਾਂ ਪਹਿਲਾਂ ਹੀ ਮਾਂ ਪਿਓ ਕੰਨੀਓ ਕਿੰਨਾ ਦੁਖੀ ਸੀਗੀ, ਉਹੀ ਸਾਰਾ ਉੱਥੇ ਵਾਲਾ ਦੁੱਖ ਤਾਂ ਉਹ ਤੋਂ ਕੱਟ ਲਿਆ ਜਿਹੜਾ ਕੱਟ ਲਿਆ, ਹੁਣ ਇੱਥੇ ਤਾਂ ਮਾੜਾ ਮੋਟਾ ਸੁੱਖ ਦਾ ਸਾਹ ਲੈ ਲੈਣ ਦੇ ਉਹਨੂੰ।
ਅੱਛਾ ਜੀ, ਫਿਰ ਹੁਣ ਇਹਨੂੰ ਕੁਰਸੀ ਤੇ ਬਿਠਾਈ ਰੱਖਾਂ, ਮੈਂ ਕਰ ਲੈਣੀ ਐ।
ਹਾਂ, ਉਹ ਤੂੰ ਤਾਂ ਜਿਹੜਾ ਕਰਨਾ ਸੀ ਕਰ ਲਿਆ, ਇਸੇ ਨੂੰ ਕਹਿ ਕੇ ਕਰਾ ਲਿਆ ਕਰ। ਨਾਲੇ ਉਹ ਉਧਰ ਪਸ਼ੂਆਂ ਦਾ ਕਰਦੀ ਐ, ਸਾਰਾ ਪਸ਼ੂਆਂ ਦਾ ਕਰਕੇ ਫਿਰ ਉਹ ਚੁੱਲ੍ਹੇ ਚੌਂਕੇ ਦਾ ਕਰਦੀ ਐ। ਇਹ ਤੋਂ ਚੁੱਲ੍ਹੇ ਚੌਂਕੇ ਦਾ ਤਾਂ ਕਰਾ ਲਿਆ ਕਰ।
ਤੈਨੂੰ ਪਤਾ ਨਾ ਇਹ ਗੱਲ ਦਾ?
ਹਾਂ।
ਜਦੋਂ ਆਪਾਂ ਰਿਸ਼ਤਾ ਕੀਤਾ ਸੀ, ਕੀ ਗੱਲ ਖੋਲੀ ਸੀ ਵੀ ਭਾਈ ਸਾਡੀ ਕੁੜੀ ਦੇਖ ਲੈ, ਇੰਨਾ ਦਾਜ ਦਹੇਜ ਦੇਵਾਂਗੇ, ਕੰਮ ਨਹੀਂ ਕਰਦੀ।
ਅੱਛਾ, ਉਹ ਦਾਜ ਦਹੇਜ ਆਪਦੀ ਧੀ ਨੂੰ ਦਿੱਤਾ ਉਹਨਾਂ ਨੇ, ਕਿਸੇ ਨੂੰ ਹੋਰ ਦਿੱਤਾ ਹੈ।
ਹਾਂ,
ਨਾਲੇ ਰੋਟੀ ਟੁੱਕ ਕਰਨਾ ਤਾਂ ਬੁੜੀ ਦਾ ਮੇਨ ਕੰਮ ਹੈ।
ਹੋਰ ਕਿਸੇ ਨੇ ਦਿੱਤਾ? ਉਦੋਂ ਤਾਂ ਉਂਗਲ ਤੂੰ ਵੀ ਮੂਹਰੇ ਕਰ ਲਈ ਸੀ, ਐਡੀ ਮੋਟੀ ਛਾਂਪ ਪਵਾ ਲਈ ਸੀ।
ਨਾ ਫਿਰ ਉਹਨਾਂ ਨੇ ਵੀ ਆਪਦੀ ਟੌਰ ਬਣਾਈ ਐ ਵੀ ਅਸੀਂ ਕੁੜਮ ਨੂੰ ਸ਼ਾਮ ਪਾਈ ਐ।
ਹਾਂ,
ਉਹ ਤਾਂ ਉਹ ਇੱਕੋ ਹੀ ਗੱਲ ਐ, ਫਿਰ ਉੱਥੇ ਟੌਰਾ ਲਾਉਣ ਦੇ ਮਾਰੇ ਨੇ ਸ਼ਾਮ ਪਾਈ ਐ, ਨਹੀਂ ਮੈਨੂੰ ਕੀ ਲੋੜ ਸੀ।
ਬਹਿ ਜਾ ਬਹਿ ਜਾ, ਮੈਂ ਤੈਨੂੰ ਕਿੰਨੇ ਵਾਰਾ ਕਿਹਾ ਵੀ ਇਹਨੂੰ ਸ਼ਹਿ ਹੀ ਨਾ ਦਿਆ ਕਰ, ਵੀ ਭਾਈ ਉਹ ਕਰ ਲੈਣਗੀਆਂ ਕੰਮ, ਤੂੰ ਇੰਨਾ ਕੁ ਕਰ ਲਾ।
ਆਹੋ। ਉਹ ਭਗਵਾਨ ਨੇ ਇਹ ਸਹਿ ਨਹੀਂ ਹੈਗੀ, ਇਹ ਤਾਂ ਇੱਕ ਫਰਜ਼ ਬਣਦਾ ਹੈ।
ਹਾਂ,
ਉਹ ਦੁਖੀ ਹੁੰਦੀ ਨਹੀਂ ਕਿ ਮੱਝਾਂ ਨੂੰ ਪੱਠੇ ਵੀ ਪਾਉਂਦੀ ਐ, ਗੋਹਾ ਕੂੜਾ ਵੀ ਸਿੱਟਦੀ ਐ, ਫਿਰ ਉਹ ਚੁੱਲ੍ਹੇ ਚੌਂਕੇ ਦਾ ਵੀ ਕਰਦੀ ਐ, ਸਾਰਾ ਕੰਮ ਕਰਦੀ ਐ, ਨਾਲੇ ਤੁਹਾਡੀਆਂ ਨਹੇਰਨੀਆਂ ਚੱਲਦੀ ਐ।
ਨਾ ਇੱਥੇ ਕੀ ਭਾਈ ਜੀ ਕਾ ਲੰਗਰ ਪਕਾਉਣਾ ਹੈ ਵੀ ਉਹ ਥੱਕ ਜਾਂਦੀ ਹੈ?
ਹਾਂ, ਭਾਈ ਭਾਈ ਜੀ ਕਈ ਲੰਗਰ ਐ, ਕਿਹੜਾ ਥੋੜੇ ਐ, ਕਿੰਨੇ ਜਾਣੇ ਆ ਆਪਾਂ, ਸਾਰਿਆਂ ਦੀ ਰੋਟੀ ਬਣਾਉਂਦੀ ਐ।
ਹਾਂ
ਇਹ ਕਿਤੇ ਇੱਥੇ ਬਹਿ ਗਈ, ਕਦੇ ਉੱਥੇ ਬਹਿ ਗਈ, ਕਦੇ ਉਹ। ਨਾਲੇ ਦੂਜੀ ਗੱਲ, ਹੁਣ ਗੱਲ ਤੋਂ ਯਾਦ ਆ ਗਈ, ਇਹਦੀ ਭੈਣ ਆਈ ਹੋਈ ਆ ਕੈਦਨਾਂ ਦੀ।
ਹਾਂ,
ਮੈਂ ਤੈਨੂੰ ਉਦੇ ਵੀ ਕਿਹਾ ਸੀ ਵੀ ਇਹਨੂੰ ਰਾਹ ਨਾ ਕਹਿ ਦੇ ਵੀ ਭਾਈ ਤੂੰ ਆਪਦੇ ਜਾ ਪਿੰਡ ਘਰੇ। ਹਾਂ,
ਨਹੀਂ ਤੈਨੂੰ ਕੀ ਤਕਲੀਫ ਹੋ ਗਈ ਉਹਦੀ ਭੈਣ ਦੀ? ਕੀ ਉਹ ਬਾਹਲੀਆਂ ਰੋਟੀਆਂ ਖਾਂਦੀ ਐ?
ਮੈਂ ਰੋਟੀਆਂ ਦੀ ਗੱਲ ਨਹੀਂ ਕਰਦਾ, ਰੋਟੀਆਂ ਤਾਂ ਜਿਹੜੀਆਂ ਮਰਜ਼ੀ ਖਾਵੇ, ਪਰ ਮੈਨੂੰ ਇੱਥੇ ਪਿੰਡ 'ਚ ਜਦੋਂ ਮੈਂ ਲੰਘਦਾ ਟੱਪਦਾ ਨਾ, ਹਰੇਕ ਕਹਿੰਦਾ ਉਹ ਜਿਹੜੀ ਕਾਲੇ ਦੀ ਸਾਲੀ ਐ, ਉਹ ਕੱਪੜੇ ਲੀੜੇ ਚੱਜ ਦੇ ਪਾਉਂਦੀ ਨਹੀਂ, ਉਹ ਕਹੇ ਜਿਹੇ ਲੀੜੇ ਪਾਉਂਦੀ ਐ, ਮੇਰਾ ਥਾਂ ਥਾਂ ਤੇ ਨੱਕ ਵੱਢੀਦਾ, ਮੈਨੂੰ ਤਾਂ ਸ਼ਰਮ ਆਉਂਦੀ ਐ ਇਹ ਗੱਲ ਦੀ।
ਅੱਛਾ, ਤੇ ਤੂੰ ਅੱਗੋਂ ਭੌਂਕ ਨਹੀਂ ਸਕਦਾ ਵੀ ਭਾਈ ਕੋਈ ਗੱਲ ਨਹੀਂ, ਉਹ ਸ਼ਹਿਰ ਦੇ ਨੇ, ਸ਼ਹਿਰਾਂ 'ਚ ਜਿਹੋ ਜਿਹਾ ਕੱਪੜਾ ਲੀੜਾ ਪਾਉਂਦੇ ਆ ਉਹ ਇੱਥੇ ਪਾ ਲੈਂਦੀ ਆ।
ਆਹੋ। ਹੂੰ। ਨਾਲੇ ਆਪਾਂ ਨੂੰ ਤਾਂ ਪਤਾ ਹੈ ਕਿ ਇਹਦਾ ਤਲਾਕ ਹੋਇਆ ਹੋਇਆ, ਹੁਣ ਲੋਕਾਂ ਨੂੰ ਤਾਂ ਐ ਵੀ ਕੁਆਰੀ ਐ, ਅਗਲਾ ਕਹਿੰਦਾ ਕੁਆਰੀ ਕੁੜੀ ਇਹਦੀ ਸਾਲੀ ਇੱਥੇ ਕਿਉਂ ਰਹਿੰਦੀ ਆ?
ਵੇ ਚੱਲ ਕੋਈ ਨਾ, ਲੋਕ ਤਾਂ ਭੌਂਕਦੇ ਹੀ ਹੁੰਦੇ ਆ, ਆਪਾਂ ਨੂੰ ਤਾਂ ਪਤਾ ਵੀ ਇਹ ਕਿਵੇਂ ਰਹਿੰਦੀ ਐ, ਵਿਚਾਰੀ ਵਕਤਾਂ ਦੀ ਮਾਰੀ ਪਈ ਐ, ਕੀ ਕਰੇ ਉਹ?
ਨਾ। ਆਹੋ, ਉਹ ਤਾਂ ਵਕਤਾਂ ਦੀ ਮਾਰੀ ਐ। ਤੇ ਆ ਨੂੰਹ ਮੰਨੀ ਵੀ ਦੇਖ ਲੈ ਵੀ ਕਿੰਨੀ ਔਖੀ ਸੀ ਤੇ ਸਾਰਾ ਘਰ ਸੰਭਾਲ ਲਿਆ ਇਹਨੇ ਆ ਕੇ।
ਬੇ ਨੂੰਹ ਨੂੰ ਕੀ ਫਾਂਸੀ ਲਾਤੀ, ਮਿੰਟ ਪਿੱਛੇ ਨੂੰਹ ਨੂੰ ਆ ਜਾਂਦਾ ਹੈ।
ਹਾਂ, ਫਾਂਸੀ ਲਾਤੀ।
ਹਾਂ,
ਓਏ ਗੱਲ ਸੁਣ ਲੈ ਮੇਰੀ, ਇਹਨੂੰ ਰੋਟੀ ਟੁੱਕ ਤੇ ਲਾ ਦਿਆ ਕਰ, ਕੱਲ ਨੂੰ ਇਹਨਾਂ ਨੇ ਅੱਡ ਵਿੱਡ ਵੀ ਹੋਣਾ ਹੈ, ਇਹ ਤਾਂ ਸਾਂਭ ਲੂ ਘਰ ਬਾਰ, ਇਹ ਤੋਂ ਨਹੀਂ ਸਾਂਭਣਾ, ਤੈਨੂੰ ਮੈਂ ਦੱਸਾਂ।
ਕੀ ਗੱਲ, ਉਹ ਘਰ ਨੂੰ ਉਜਾੜੂਗੀ?
ਆਹੋ ਯਾ
ਆਪੇ ਅਗਲੀ ਆਪਦਾ ਘਰ ਸਾਂਭ ਲੂਗੀ।
ਉਹ ਜੇ ਹੁਣ ਇਹਨੂੰ ਮਾੜਾ ਮੋਟਾ ਸੇਕ ਲੱਗੂ ਵੀ ਹਾਂ ਚੁੱਲ੍ਹੇ ਮੂਹਰੇ ਕਿਵੇਂ ਸੇਕ ਲੱਗਦਾ, ਫੇਰ ਹੀ ਲੋਟ ਆਊ।
ਇਹ ਕਿਹੜਾ ਕੰਮ ਨਹੀਂ ਕਰਨ ਜਾਣਦੀ, ਸਭ ਕੁਝ ਜਾਣਦੀ ਹੈ ਕੰਮ ਕਰਨਾ।
ਲੈ, ਫਿਰ ਜੇ ਜਾਣਦੀ ਆ ਤਾਂ ਵੰਡ ਕੇ ਕਰਨਾ ਚਾਹੀਦਾ ਭਗਵਾਨ ਨੇ, ਤੂੰ ਇੱਕ ਦਾ ਪੱਖ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ।
ਹਾਂ, ਚੱਲ ਕੋਈ ਨਾ, ਜਦੋਂ ਅੱਡ ਹੋ ਗਏ ਆਪੋ ਆਪਦਾ ਆਪ ਹੀ ਕੰਮ ਕਰਨਗੇ।
ਹੁਣ ਉਹਦਾ ਕੱਲੀ ਦਾ ਛਿੱਲ ਪੱਟ ਲੈ, ਉਹਨੂੰ ਕੱਲੀ ਨੂੰ ਖਾ ਲੈ।
ਕੀ ਛਿੱਲ ਪੱਟ ਲਈ, ਗੱਲ ਨਹੀਂ ਸਮਝਦਾ ਤੂੰ।
ਆਹੋ। ਮੈਂ ਨਹੀਂ ਸਮਝਦਾ, ਸਮਝਦੇ ਤਾਂ ਤੂੰ ਨਹੀਂ। ਹਾਂ,
ਆਹੋ, ਤੂੰ ਤਾਂ ਜਦੋਂ ਤੇਰੇ ਕੋਲੇ ਬਹਿ ਜਾ ਆਹੀ ਨੁਕਤਾਚੀਨੀ ਕਰੀ ਜਾਊਗਾ, ਉਹ ਤੋਂ ਕੰਮ ਕਰਾਉਣੇ ਐਂ ਕਰਦੇ ਐਂ ਕਰਦੇ।
ਆਹੀ ਹੱਦ ਹੋ ਗਈ।
ਕਦੇ ਕੋਈ ਕਬੀਲਦਾਰੀ ਦੀ ਵੀ ਗੱਲ ਕਰ ਲਿਆ ਕਰ ਮੇਰੇ ਨਾਲ, ਚੱਜ ਦੀ ਵੀ ਗੱਲ ਕਰ ਲਿਆ ਕਰ।
ਆ ਕਬੀਲਦਾਰੀ ਦੀ ਨਹੀਂ, ਆ ਕਬੀਲਦਾਰੀ ਦੀ ਗਈ ਐ। ਮੈਂ ਤਾਂ ਉਹਨੂੰ, ਮੈਨੂੰ ਤਾਂ ਬਹੁਤ ਤਰਸ ਆਉਂਦਾ ਹੈ।
ਹਾਂ,
ਨਾਲੇ ਹਰ ਵਕਤ ਕੰਮ ਕਰਦੀ ਦੇਖਦਾ ਮੈਂ, ਜਦੋਂ ਵੀ ਦੇਖਦਾ ਉਹਨੂੰ ਕੰਮ ਕਰਦੀ ਦੀ ਕਰਦੀ, ਕੰਮ ਕਰਦੀ ਦੀ ਕਰਦੀ।
ਨਾ ਫਿਰ ਤੂੰ ਆ ਚਿੱਟੇ ਪਾ ਕੇ ਨਿਕਲ ਜਾਣਾ, ਸੱਥ 'ਚ ਬੈਠਾ ਰਹਿਣਾ ਸਾਰਾ ਦਿਨ, ਤੂੰ ਵੀ ਕਰ ਲਿਆ ਕਰ ਕੰਮ, ਸੰਨੀ ਤੂੰ ਲਾ ਦਿਆ ਕਰ, ਪਾਣੀ ਪਿਆ ਦਿਆ ਕਰ ਪਸ਼ੂਆਂ ਨੂੰ।
ਅੱਛਾ ਠੀਕ ਹੈ, ਤੁਸੀਂ ਦੋਨੇ ਨੂੰਹ ਸੱਸ ਬਹਿ ਜਾ ਕਰੋ ਇੱਥੇ, ਫੋਨ ਦੇਖਣ ਲੱਗ ਜਾ ਕਰੋ।
ਮੈਂ ਤਾਂ ਕਿਹਾ ਹੋਇਆ, ਮੈਥੋਂ ਤਾਂ ਡੱਕਾ ਨਹੀਂ ਹੁੰਦਾ।
ਹਾਂ।
ਨਾ ਮੈਂ ਕਰਾਂ, ਬਥੇਰਾ ਕਰ ਲਿਆ ਹੈ, ਥੋੜੇ 20-20 ਪਸ਼ੂ ਸਾਂਭਦੀ ਸੀ।
ਕੋਈ ਤੇ ਮੈਂ ਤੇ ਹੁਣ ਮੈਂ ਨਹੀਂ ਕਰਿਆ, ਮੈਂ ਵੀ ਕਰਿਆ ਹੈ, ਫਿਰ ਹੁਣ ਉਹਨੂੰ ਤਾਂ ਨਹੀਂ ਗਾਈ ਜਾਣਾ, ਹੁਣ ਇਹਨਾਂ ਨੂੰ ਨਵਿਆਂ ਨੂੰ ਤਾਂ ਤੋਰ।
ਹਾਂ, ਕੋਈ ਨਾ, ਨਵੇਂ ਤਾਂ ਤੁਰ ਪੈਣਗੇ ਆਪੀ, ਜਦੋਂ ਆਪਦੇ ਸਿਰ ਤੇ ਕਬੀਲਦਾਰੀ ਪਈ ਨਾ, ਅਗਲੇ ਆਪੀ ਕਰਨਗੇ।
ਆਹ ਆਹੋ
ਤੂੰ ਜਿਆਦੇ ਨਾ ਚੌਧਰ ਨਾ ਛਾਂਟਿਆ ਕਰ ਮੇਰੇ ਤੇ।
ਕਰਨਗੇ। ਆਹੋ ਆਹੋ, ਦੇਖ ਲੈ ਕਿਉਂ ਮੇਰੀ ਇੱਕ ਗੱਲ ਖਾਨੇ ਨਹੀਂ ਪਈ, ਇਹੋ ਜਿਹੇ ਦਿਮਾਗ ਦੀ ਆ, ਭੱਦੇ ਦਿਮਾਗ ਦੀ, ਉਹਦੇ ਤੇ ਤਰਸ ਨਹੀਂ ਕਰਦੀ, ਉਹਦੇ ਜੀ ਜੀ ਕਰੀ ਜਾਂਦੀ ਆ।
ਹਾਂ।